ਇੰਦਰ।
ਹਾਂਜੀ ਬਾਪੂ ਜੀ।
ਉਹ ਮੈਂ ਤੈਨੂੰ ਐ ਪੁੱਛਦਾ, ਅੱਜ ਡਿਊਟੀ ਤੇ ਜਾਣਾ ਨਹੀਂ ਤੈਂ?
ਆ ਤਾਂ ਬਾਪੂ ਛੁੱਟੀ ਹੈ ਫਿਰ।
ਅੱਛਾ।
ਹਾਂ।
ਜੇ ਛੁੱਟੀ ਹੈ ਫਿਰ ਐਂ ਕਰ, ਮੇਰੀ ਗੱਲ ਸੁਣ, ਮੈਂ ਹੀ ਸੀ ਜਗਦਾ ਸੀ, ਮੈਂ ਕਿਹਾ ਕਿਤੇ ਉਧਰ ਤਾਂ ਜਾਣਾ ਹੋਵੇ, ਮੈਂ ਗੱਲਾਂ ਛੇੜ ਕੇ ਬਹਿ ਜਾ।
ਹਾਂਜੀ। ਕਿਵੇਂ? ਕੀ ਗੱਲ?
ਉਰੇ ਬੈਠ।
ਕੀ ਗੱਲ ਹੋ ਗਈ?
ਲੈ ਹੁਣ ਤੈਨੂੰ ਪਤਾ ਨਹੀਂ ਆ, ਤੇਰੇ ਵਾਲੇ ਭਰਾ ਦਾ ਹੁਣ ਰਿਸ਼ਤਾ ਤਾਂ ਹੋ ਹੀ ਜਾਂਦਾ ਹੈ।
ਉਹ ਤਾਂ ਫਿਰ ਚੰਗੀ ਗੱਲ ਆ ਬਾਪੂ।
ਹਾਂ, ਉਹ ਤਾਂ ਚੰਗੀ ਤਾਂ ਗੱਲ ਹੈਗੀ ਐ।
ਹਾਂ।
ਪਰ ਉਹਦੇ ਜਿਹੜੇ ਪਰਦੇ ਲੁਕਾਉਣ ਦੀ ਬਜਾਏ ਸਮਕਾ ਕਿਤੇ ਨੰਗੇ ਨਾ ਹੋ ਜਾਣ, ਮੈਂ ਡਰਦਾ ਐ।
ਕੀ ਗੱਲ ਹੋ ਗਈ ਸੀ ਜੀ?
ਆ ਹੁਣ ਤੇਰੀ ਮਾਂ ਨੇ ਨਾਲੇ ਤਾਂ ਜਗ੍ਹਾ ਦਾ ਝੂਠ ਮਾਰਿਆ ਵੀ ਅਸੀਂ ਬਾਹਰਲੇ ਪਾਸੇ ਘਰ ਪਾਈ ਜਾਂਦੇ ਹਾਂ। ਭਲਾ ਇਹਨੂੰ ਪੁੱਛੇ ਵੀ ਕਿਹੜੀ ਕੋਠੀ ਪਾਈ ਜਾਂਦੀ ਐ, ਐਵੇਂ ਝੂਠ ਕਿਉਂ ਮਾਰਦੀ ਐ?
ਉਹ ਨਾਲੇ ਕੱਲ ਨੂੰ ਜਿਹੜੀਆਂ ਕਹੂਗੀ ਦੇਣੀਆਂ ਪੈਣਗੀਆਂ ਉਹ ਸਾਰੀਆਂ ਗੱਲਾਂ ਫਿਰ।
ਗੱਲਾਂ ਲੁਕਦੀਆਂ ਹੁੰਦੀਆਂ ਪੁੱਤ ਕਦੇ ਇਹ?
ਹੋਰ?
ਨਾਲੇ ਜਿਹੜੇ ਐਡੇ ਐਡੇ ਝੂਠ ਮਾਰਨੇ, ਅਗਲਾ ਕਹਿੰਦਾ ਚੱਲ ਭਈ ਇੱਥੇ ਉਹ ਆਹ ਘਰ ਹੈ, ਉਧਰ ਉਹ ਪਾਈ ਜਾਂਦੇ ਆ। ਕਿੱਥੇ ਦਿਖਾਵਾਂਗੇ ਭਲਾ ਆਪਾਂ ਜਿਹੜਾ ਐਡਾ ਵੱਡਾ ਝੂਠ ਮਾਰਦੇ। ਰਹਿੰਦਾ ਖੁੰਦਾ ਵੀ ਤੇਰੇ ਪੁੱਤ ਨੂੰ ਰਿਸ਼ਤਾ ਹੋ ਗਿਆ, ਤੂੰ ਇੰਨਾ ਸ਼ੁਕਰ ਕਰ। ਹੁਣ ਕਹਿੰਦੀ ਮੈਂ ਦਾਜ 'ਚ ਗੱਡੀ ਲਊਂ।
ਬਾਲੀ ਲਾਲਚਣਾ ਬਾਪੂ, ਵੀ ਤੂੰ ਗੱਡੀ ਲੈ ਕੇ ਕੀ ਕਰੇਂਗੀ? ਇੱਕ ਗੱਲ ਆਖਾਂ ਬਾਪੂ?
ਹਾਂ।
ਤੂੰ ਇਹਨਾਂ ਮੁੱਛਾਂ ਨੂੰ ਗੇੜੇ ਦੇਣ ਜੋਗਾ ਹੀ ਐ।
ਕਿਉਂ, ਮੁੱਛਾਂ ਤਾਂ ਫਿਰ ਗੇੜੇ ਦੇਣੀ ਆ ਪੁੱਤ, ਮੇਰੀਆਂ ਮੁੱਛਾਂ ਕਿਹੜਾ।
ਤਾਂ ਹੀ ਤਾਂ ਕਹਿਣਾ ਵੀ ਗੇੜੇ ਦੇਣ ਜੋਗਾ ਹੀ ਐ। ਜੇ ਟਾਈਮ ਹੁੰਦਾ ਕਦੇ ਉਹਨੂੰ ਬੋਲਿਆ ਹੁੰਦਾ, ਟੋਕਿਆ ਹੁੰਦਾ ਮਾਂ ਨੂੰ ਕਿਸੇ ਗੱਲ ਤੋਂ, ਐ ਥੋੜੀ ਅੱਜ ਤੇਰੇ ਮੂਹਰੇ ਚਾਬਰ ਚਾਬਰ ਬੋਲਦੀ।
ਉਹ ਪੁੱਤ, ਬੋਲਣ ਤਾਂ ਮੈਂ ਜਾਣਦਾ ਸੀ ਸਭ ਕੁਝ, ਪਰ ਮੈਨੂੰ ਐ ਸੀ ਵੀ ਨਾ ਦੋ ਪਹੀਏ ਹੁੰਦੇ ਨੇ ਨਾ ਇਹ ਜਿਹੜੀ ਗੱਡੀ ਦੇ, ਉਹ ਰੋਡ ਫੜੀ ਜਾਂਦੇ ਆ, ਇਸ ਕਰਕੇ ਕਬੀਲਦਾਰੀ ਤੁਰੀ ਆਈ। ਭਾਵੇਂ ਤੇਰੀ ਮਾਂ ਚਬਰ ਚਬਰ ਬੋਲਦੀ ਰਹੀ, ਮੇਰੇ ਮੂਹਰੇ ਵੀ ਬੋਲ, ਪਰ ਕਬੀਲਦਾਰੀ ਨੂੰ ਥੋੜਾ ਜਿਹਾ ਸੰਭਾਲ ਕੇ ਰੱਖਿਆ। ਮੈਂ ਤਾਂ ਖੇਤਾਂ 'ਚ ਕੰਮ ਕਰਨ ਵਾਲਾ ਸੀ, ਘਰ ਦੀ ਕਬੀਲਦਾਰੀ ਤਾਂ ਸਾਰੀ ਇਸੇ ਨੇ ਸਾਂਭੀ ਐ।
ਉਹ ਤਾਂ ਠੀਕ ਹੈ ਬਾਪੂ, ਸਿਆਣੇ ਕਹਿੰਦੇ ਹੁੰਦੇ ਨੇ ਜਦੋਂ ਘਰੇ ਬੰਦਾ ਹੋਵੇ ਨਾ, ਜੇ ਜਨਾਨੀ ਦੇ ਹੱਥਾਂ 'ਚ ਕਬੀਲਦਾਰੀ ਵਗ ਜੇ ਫਿਰ ਘਰ ਨਹੀਂ ਚੱਲਿਆ ਕਰਦੇ।
ਨਹੀਂ, ਇਹ ਵੀ ਗੱਲ ਤੇਰੀ ਠੀਕ ਹੈ ਵੀ ਘਰ ਚੱਲਦੇ ਨਹੀਂ, ਪਰ ਤੇਰੀ ਮਾਂ ਨੇ ਤਾਂ ਘਰ ਸੰਭਾਲ ਕੇ ਰੱਖਿਆ, ਇਹੋ ਜੀ ਗੱਲ ਨਹੀਂ। ਪਰ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਜਿਹੜਾ ਇਹ ਮੂੰਹ ਟੱਟਦੀ ਹੈ ਨਾ, ਸਿਆਣੇ ਇਸ ਗੱਲ ਨੂੰ ਵੀ ਕਹਿੰਦੇ ਵੀ ਜਿੰਨਾ ਮੂੰਹ ਟੱਡੇ ਹੁੰਦੀਆਂ ਮੱਖੀਆਂ ਪੈ ਜਾਂਦੀਆਂ ਨੇ ਮੂੰਹ 'ਚ।
ਉਹ ਤਾਂ ਗੱਲ ਸੱਚੀ ਹੈ ਬਾਪੂ, ਕਿੱਥੇ ਦਾ ਰਿਸ਼ਤਾ ਨਹੀਂ ਹੁੰਦਾ ਸੀਗਾ, ਸਾਰੇ ਮਿਹਣਾ ਦਿੰਦੇ ਤੇ ਮੁੰਡਾ ਇਹਨਾਂ ਦਾ ਨਸ਼ੇੜੀ ਹੈ।
ਹਾਂ, ਫੇਰ ਨਸ਼ੇੜੀ ਹੈ।
ਜੇ ਹੁਣ ਚੱਜ ਦਾ ਰਿਸ਼ਤਾ ਮਿਲਿਆਗਾ ਤਾਂ ਹੁਣ ਜਾ ਕੇ ਗੱਡੀ ਮੰਗ ਲਓ।
ਦੱਸ, ਮੈਂ ਤਾਂ ਤੈਨੂੰ ਇਹੀ ਕਹਿਣਾ ਵੀ ਨਾਲੇ ਤਾਂ ਲੋਕ ਨਾ ਕਿਤੇ ਦੱਸ ਦੇਣ ਵੀ ਇਹਨਾਂ ਦਾ ਮੁੰਡਾ ਨਸ਼ੇ ਕਰਦਾ ਫਲਾਣੇ ਥਾਂ ਤੇ, ਮੈਂ ਦੇਖਿਆ, ਚੁੱਪ ਕਰਕੇ ਜਾਵਾਂਗੇ ਤੇ ਚੁੰਨੀ ਚੜਾ ਕੇ ਲਿਆਵਾਂਗੇ।
ਹੂੰ।
ਕਿਹੜੀਆਂ ਗੱਡੀਆਂ ਤੇ ਕਿਹੜੀਆਂ ਕਾਰਾਂ, ਆਪਣੇ ਤਾਂ ਘਰ ਵਸਦਾ ਹੋ ਜੇ, ਮੈਂ ਤਾਂ ਇੱਥੋਂ ਤੱਕ ਖੜਾ।
ਇਹ ਤਾਂ ਗੱਲ ਤੇਰੀ ਸਹੀ ਹੈ ਬਾਪੂ, ਮੈਂ ਤਾਂ ਆਪ ਖਰਚੇ ਦੇ ਖਿਲਾਫ ਹਾਂ ਵੀ ਕਾਹਨੂੰ ਖਰਚਾ ਕਰਨਾ ਹੈਗਾ।
ਫੇਰ ਹਾਂ,
ਉਹ ਨਾਲੇ ਲੋਕਾਂ ਨੇ ਤਾਂ ਖਾ ਕੇ ਟੀਟਣੇ ਮਾਰਨੇ ਹੁੰਦੇ ਨੇ, ਨਾਲੇ ਮਗਰੋਂ ਨੁਕਸ ਕੱਢੀ ਜਾਂਦੇ ਨੇ ਫਿਰ।
ਮੈਂ ਕਹਿੰਦਾ ਹਾਂ, ਆ ਤੇਰੀ ਮਾਂ ਹੀ ਨਹੀਂ ਪੱਬ ਲੱਗਣ ਦਿੰਦੀ। ਜਦੋਂ ਹੁਣ ਗੱਡੀ ਮੰਗਦੀ ਐ, ਖਬਰਾਂ ਕਿੰਨਾ ਕੁ ਖਰਚਾ ਕਰਾਊ। ਮਾੜਾ ਮੋਟਾ ਤੂੰ ਪੜਿਆ ਲਿਖਿਆ ਹੈ, ਇਹਨੂੰ ਸਮਝਾ ਵੀ ਮਾਂ ਮਾੜਾ ਮੋਟਾ ਅਕਲ ਤੋਂ ਕੰਮ ਲੈ।
ਬਾਪੂ ਜਦੋਂ ਤੇਰੇ ਤੋਂ ਨਹੀਂ ਸਮਝੀ ਹੈਗੀ, ਅੱਧੀ ਜ਼ਿੰਦਗੀ ਲੰਘੀ ਤੁਹਾਡੀ ਦੋਨਾਂ ਦੀ, ਮੇਰੇ ਤੋਂ ਕੀ ਸਮਝੂਗੀ? ਮੈਨੂੰ ਤਾਂ ਟੱਚ ਸਮਝਦੀ ਐ।
ਆਹੋ।
ਮੈਨੂੰ ਤਾਂ ਤੂੰ ਤਾਂ ਕਹਿੰਦੀ ਆ ਗਿਆ ਬਾਹਲਾ ਵੱਡਾ ਪਾੜ ਤੋਂ ਤੂੰ ਸਿਆਣਾ ਆ ਗਿਆ, ਮੈਨੂੰ ਬੋਲਣ ਦਿੰਦੀ ਹੈਗੀ।
ਓਏ ਐ ਤਾਂ ਠੀਕ ਐ, ਮਾਂ ਪਿਓ ਨੂੰ ਤਾਂ ਐਂ ਲੱਗਦਾ ਰਹਿੰਦਾ ਹੈ, ਪਰ ਫੇਰ ਵੀ ਪੁੱਤਰਾ ਤੂੰ ਹੁਣ ਪੜਿਆ ਲਿਖਿਆ ਹੈ, ਤੈਨੂੰ ਸਾਰੀ ਸਮਝ ਐ, ਤੂੰ ਸਾਨੂੰ ਕਹਿ ਕੋਈ ਗੱਲੀ ਬਾਤੀ ਤਾਂ ਸਮਝਾ ਸਕਦਾ ਹੈ।
ਪੜਿਆ ਲਿਖਿਆ ਦਾ ਬਾਪੂ ਮੈਂ ਬਾਹਰੇ ਆ, ਬਾਹਰੇ ਇੱਜ਼ਤ ਕਰਦੇ ਨੇ, ਘਰੇ ਥੋੜੀ ਮੈਨੂੰ ਪੁੱਛਦਾ ਹੈਗਾ ਕੋਈ। ਉਹ ਤਾਂ ਚਲੋ ਤੁਸੀਂ ਸਿਆਣੇ, ਤੁਸੀਂ ਸਮਝਦੇ ਹੋ, ਤੁਹਾਡੀ ਗੱਲ ਮੈਂ ਸਮਝਦਾ, ਪਰ ਮਾਂ ਥੋੜੀ ਸਮਝਦੀ ਹੈ ਮੈਨੂੰ।
ਮੈਂ ਵੀ ਪੁੱਤ ਤੇਰੀਆਂ ਸਾਰੀਆਂ ਗੱਲਾਂ ਸਮਝਦਾ, ਇਸੇ ਕਰਕੇ ਹੀ ਤੈਨੂੰ ਕਹਿੰਦਾ, ਨਹੀਂ ਉਹਨੂੰ ਨਾ ਕਹਤਾ ਵੱਡੇ ਨੂੰ ਵੀ ਤੇਰੀ ਮਾਂ ਨੂੰ ਸਮਝਾ।
ਹੂੰ।
ਠੀਕ ਹੈ ਨਾ? ਹੁਣ ਤੂੰ ਮਾੜਾ ਮੋਟਾ ਉਹਦੇ ਨੇ ਕੰਨ ਬਰੇਰ ਪਾ ਵੀ ਰਹਿਣ ਤੇ ਗੱਡੀਆਂ ਗੁੱਡੀਆਂ ਮੰਗਣ ਨੂੰ, ਠੀਕ ਹੈ ਨਾ?
ਉਹੀ ਗੱਲ ਆ ਬਾਪੂ।
ਆਪਾਂ ਤਾਂ ਚੁੰਨੀ ਚੜਾ ਕੇ ਲਿਆਵਾਂਗੇ।
ਚੱਲ ਮੈਂ ਸਮਝਾਉਂਗਾ, ਐ ਕਰਾਂਗੇ, ਡਰਾ ਦਾਂਗੇ ਵੀ ਅੱਜ ਕੱਲ ਜੇ ਕੋਈ ਦਾਜ ਮੰਗਦਾ ਕੇਸ ਬੜਾ ਪੁੱਠਾ ਪੈਂਦਾ ਹੈਗਾ।
ਆ ਦੇ ਕਿੰਨਾ ਦਿਮਾਗ ਤੇਰਾ ਕੰਮ ਕਰਦਾ ਹੈ।
ਹਾਂ, ਐਂ ਕਰਾਂਗੇ,
ਇਸ ਤਰ੍ਹਾਂ ਵਿੰਗ ਨਾਲ ਗੱਲ ਕਹੇ, ਨਾਲੇ ਕਹਿੰਦੇ ਹੁੰਦੇ ਆ ਵੀ ਉਹ ਜਿਵੇਂ ਕਹਿੰਦਾ ਸੱਪ ਮਰ ਜੇ ਨਾਲ ਠੀਕ ਹੈ ਨਾ?
ਨਾਲੇ ਲਾਠੀ ਨਾ ਟੁੱਟੇ। ਸਹੀ ਗੱਲ ਹੈਗੀ।
ਠੀਕ ਹੈ, ਇੱਧਰ ਹੀ ਰਸੋਈ 'ਚ ਫਿਰਦੀ ਆ, ਚਾਹ ਪਾਣੀ ਬਣਾਉਂਦੀ ਫਿਰਦੀ ਹੋਊ, ਤੇ ਘਰ ਉਹਦੇ ਨਾਲ ਗੱਲ ਹੈ।
ਕਿੱਥੇ ਮੰਮੀ ਹੈਗੀ ਕਿੱਥੇ ਹੁਣ? ਚਲੋ ਮੈਂ ਜਾਣਾ ਫਿਰ।
ਆਹੋ, ਨਹੀਂ ਫਿਰ ਸਾਡਾ ਕਿਤੇ ਹੋਰ ਨਾ ਕਲੇਸ਼ ਪੈ ਜੇ। ਵੀ ਦੱਸ, ਤੇਰੇ ਪੁੱਤ ਨੂੰ ਰਿਸ਼ਤਾ ਹੋ ਗਿਆ, ਤੂੰ ਇੰਨਾ ਹੀ ਸ਼ੁਕਰ ਕਰ। ਕਿੱਥੇ ਇਹਦੇ ਨਸ਼ੇੜੀ ਨੂੰ ਨਸ਼ਾ ਲੁਕਾਵਾਂਗੇ, ਕਿੱਥੇ ਹੋਰ।
ਮਾਂ, ਮੈਂ ਤੇਰੇ ਬਿਨਾਂ ਜਮਾਂ ਇਕੱਲੀ ਰਹਿ ਗਈ, ਮੇਰੇ ਕੋਲ ਕੋਈ ਨਹੀਂ ਹੈਗਾ। ਕੀ ਕਰਾਂ ਮੈਂ? ਡੈਡੀ ਨੇ ਵੀ ਮੈਨੂੰ ਮਜਬੂਰ ਕਰਤਾ ਇਸ ਰਿਸ਼ਤੇ ਨੂੰ ਹਾਂ ਕਰਨ ਵਾਸਤੇ, ਪਰ ਤੂੰ ਹੁੰਦੀ ਨਾ, ਅੱਜ ਨੂੰ ਮੇਰਾ ਵਿਆਹ ਨਹੀਂ ਹੋਣ ਦੇਣਾ ਸੀ। ਮੇਰੇ ਜੋ ਜੋ ਸੁਪਨੇ ਸੀ, ਹਰ ਸੁਪਨਾ ਪੂਰਾ ਕਰਾਉਂਦੀ ਮਾਂ, ਮੇਰੀ ਪੜ੍ਹਾਈ ਵਿੱਚ ਨਾ ਛੁਡਾਉਂਦੀ। ਮੈਂ ਕੀ ਕਰਾਂ? ਮੈਂ ਕਿਸੇ ਨੂੰ ਸੱਚ ਵੀ ਨਹੀਂ ਦੱਸ ਸਕਦੀ, ਨਾ ਹੀ ਚਾਚੀ ਦਾ। ਜੇ ਚਾਚੀ ਦਾ ਸੱਚ ਦੱਸਤਾ, ਮੈਂ ਸਾਰੇ ਸਾਹਮਣੇ ਲੈ ਆਈ, ਤਾਂ ਫਿਰ ਘਰ ਜਮਾਂ ਟੁੱਟ ਜੂਗਾ, ਘਰੇ ਕਲੇਸ਼ ਰਹੂਗਾ। ਕਲੇਸ਼ ਤਾਂ ਹੁਣੀ ਨਹੀਂ ਹਟਦਾ, ਗੱਲ ਗੱਲ ਤੇ ਕਲੇਸ਼ ਹੁੰਦਾ, ਉਹ ਵੀ ਮੇਰੇ ਕਰਕੇ। ਇਸ ਤੋਂ ਚੰਗਾ ਮੈਂ ਹੀ ਇਸ ਘਰ ਤੋਂ ਦੂਰ ਵਗ ਜਾ, ਮੇਰਾ ਵਿਆਹ ਹੋ ਜੂ, ਮੈਂ ਆਪਦੇ ਘਰੇ ਵਗ ਜੂੰਗੀ। ਮੇਰਾ ਵੀ ਜੀ ਕਰਦਾ ਮਾਂ, ਮੈਂ ਪੜ੍ਹਾਈ ਵਿੱਚ ਨਾ ਛੱਡਾਂ, ਮੈਂ ਆਪਦੀ ਪੜ੍ਹਾਈ ਪੂਰੀ ਕਰਾਂ ਤੇ ਤੇਰੇ ਹਰ ਸੁਪਨਾ ਪੂਰਾ ਕਰਾਂ ਜੋ ਤੂੰ ਚਾਹੁੰਦੀ ਸੀ। ਕਿਤੇ ਤਾਂ ਡੈਡੀ ਨੂੰ ਸਮਝਣਾ ਚਾਹੀਦਾ ਸੀ। ਡੈਡੀ ਵੀ ਚਾਚੀ ਦੀ ਗੱਲ ਮੰਨਦਾ, ਜਿਵੇਂ ਚਾਚੀ ਕਹਿ ਦਿੰਦੀ ਹੈ ਉਵੇਂ ਸੁਣਦਾ। ਮੇਰੀ ਤਾਂ ਅੱਜ ਤੱਕ ਕਿਸੇ ਨੇ ਸੁਣੀ ਨਹੀਂ। ਮੈਂ ਕਿਹਨੂੰ ਦੱਸਾਂ? ਦਾਦੀ ਵਿਚਾਰੀ ਕਿੰਨਾ ਕੁ ਸਾਥ ਦਊਗੀ ਮੇਰਾ? ਆਖਿਰ ਨੂੰ ਤਾਂ ਦਾਦੀ ਨੇ ਰੋਟੀ ਤਾਂ ਚਾਚੀ ਤੋਂ ਹੀ ਖਾਣੀ ਹੈ। ਚਾਚਾ ਮੇਰਾ ਇੰਨਾ ਕਰਦਾ, ਚਾਚੇ ਨੇ ਕਦੇ ਮੈਨੂੰ ਕੋਈ ਗੱਲ ਨਹੀਂ ਕਹੀ। ਜਿਵੇਂ ਮੈਂ ਕਹਿੰਦੀ ਰਹੀ ਮੈਂ ਪੜ੍ਹਨਾ, ਚਾਚੇ ਨੇ ਮੈਨੂੰ ਪੜ੍ਹਾਇਆ। ਅੱਜ ਤੱਕ ਕਦੇ ਮੈਨੂੰ ਐਵੇਂ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਕਿ ਮੇਰਾ ਡੈਡੀ ਨਹੀਂ ਹੈਗਾ, ਵੀ ਮੈਂ ਤੇਰਾ ਚਾਚਾ ਹੈ। ਚਾਚੇ ਨੇ ਤਾਂ ਮੈਨੂੰ ਆਈਂ ਕਿਹਾ ਹਮੇਸ਼ਾ, ਮੈਂ ਤੇਰੇ ਨਾਲ ਆ ਪੁੱਤ, ਤੂੰ ਜਿਹੜਾ ਕੁਛ ਕਰਨਾ ਕਰ। ਵਿਚਾਰਾ ਚਾਚਾ ਕਿੰਨਾ ਕਹੀ ਜਾਂਦਾ, ਦਾਦੀ ਕਹੀ ਜਾਂਦੀ ਤੂੰ ਨਾ ਕਰਦੇ, ਤੂੰ ਨਾ ਕਰਦੇ। ਨਾ ਕਿਵੇਂ ਕਰਦਾ? ਜੇ ਮੈਂ ਨਾ ਕਰਤੀ, ਚਾਚੀ ਘਰ ਛੱਡ ਕੇ ਵਗ ਜੂ, ਉਹਨੇ ਕਦੇ ਵਾਪਸ ਨਹੀਂ ਆਉਣਾ, ਸਾਰਾ ਕੁਛ ਤਹਿਸ ਨਹਿਸ ਹੋ ਜਾਊਗਾ। ਕਿੱਥੇ ਜਾਵਾਂ, ਕੀ ਕਰਾਂ? ਦਾਦੀ ਵਿਚਾਰੀ ਮੇਰੇ ਕੋਲ ਕਿੰਨਾ ਰੋਂਦੀ ਆ, ਕੀ ਕੁਛ ਸੋਚੀ ਬੈਠੀ ਸੀ ਮੇਰੇ ਵਾਸਤੇ, ਸਾਰਾ ਕੁਛ ਉਹਦੇ ਸੁਪਨੇ ਚੂਰੋ ਚੂਰ ਹੋ ਗਏ। ਮੈਂ ਕਿਹਨੂੰ ਦੱਸਾਂ? ਮਾਮੇ ਕੋਲ ਵੀ ਨਹੀਂ ਜਾ ਸਕਦੀ, ਨਾ ਹੀ ਨਾਨੀ ਕੋਲ ਜਾ ਸਕਦੀ ਹਾਂ। ਉਹ ਵਿਚਾਰੇ ਮੈਨੂੰ ਕਿੰਨਾ ਕੁ ਟਾਈਮ ਰੱਖ ਲੈਣਗੇ ਆਪਦੇ ਕੋਲ?
ਜੇ ਉਹਨਾਂ ਨੂੰ ਸੱਚ ਪਤਾ ਹੈ, ਬਸ ਇੱਕ ਮੇਰੇ ਕਰਕੇ ਚੁੱਪ ਨੇ। ਮੈਂ ਉਹਨਾਂ ਨੂੰ ਆਪਦੀ ਸਹੁੰ ਦਿੱਤੀ ਹੋਈ ਹੈ ਵੀ ਕਿਸੇ ਨੂੰ ਕੁਛ ਨਹੀਂ ਦੱਸਣਾ। ਦੱਸਣ ਨੂੰ ਤਾਂ ਅੱਜ ਵੀ ਦੱਸ ਸਕਦੇ ਸੀ, ਪਰ ਯਕੀਨ ਹੀ ਨਹੀਂ ਕਰਨਾ ਕਿਸੇ ਨੇ। ਯਕੀਨ ਤਾਂ ਮੇਰਾ ਮਾੜੀ ਜਿਹੀ ਗੱਲ ਤੇ ਨਹੀਂ ਕੀਤਾ। ਜਦੋਂ ਨਵੀਨ ਵੀਰੇ ਨੇ ਫੋਟੋ ਲਿਆ ਕੇ ਮੂਹਰੇ ਰੱਖਤੀ ਸਾਰਿਆਂ ਨੇ, ਡੈਡੀ ਨੇ ਮੈਨੂੰ ਕਿੰਨਾ ਕੁੱਟਿਆ, ਇੱਕ ਵਾਰ ਵੀ ਮੇਰਾ ਪੱਖ ਨਹੀਂ ਕੀਤਾ ਵੀ ਨਹੀਂ ਮੇਰੀ ਕੁੜੀ ਆਈ ਨਹੀਂ ਹੈਗੀ। ਉਹਨੇ ਤਾਂ ਕਦੇ ਅੱਜ ਤੱਕ ਕੁੜੀ ਨਹੀਂ ਸਮਝਿਆ ਮੈਨੂੰ, ਉਹਨੇ ਤਾਂ ਹਮੇਸ਼ਾ ਮੈਨੂੰ ਬੇਗਾਨੀ ਸਮਝਿਆ। ਬਸ ਜਿਹੜਾ ਕੁਝ ਹੋਈ ਜਾਂਦਾ ਮੇਰੇ ਕਰਕੇ ਹੋਇਆ, ਇਹੀ ਕੁਛ ਕਹਿੰਦਾ ਆਇਆ ਮੈਨੂੰ ਅੱਜ ਤੱਕ। ਕਦੇ ਆਈ ਨਹੀਂ ਕਿਹਾ ਧੀਏ ਆ ਜਾ, ਸੁੱਖ ਦੁੱਖ ਕਰ ਲੈ ਮੇਰੇ ਨਾਲ, ਕੋਈ ਗੱਲ ਦੱਸ ਤੈਨੂੰ ਕੀ ਚਾਹੀਦਾ। ਬਸ ਹਮੇਸ਼ਾ ਇਹੀ ਗੱਲ ਕਹੀ ਆ, ਤੂੰ ਮੇਰੇ ਤੋਂ ਦੂਰ ਰਹਿ, ਤੂੰ ਮੇਰੇ ਅੱਖਾਂ ਸਾਹਮਣੇ ਨਾ ਆਈ। ਬਸ ਹੁਣ ਮੈਂ ਹਮੇਸ਼ਾ ਲਈ ਦੂਰ ਵਗ ਜੂੰਗੀ, ਕਿਸੇ ਨੂੰ ਮੇਰੇ ਤੋਂ ਪਰੇਸ਼ਾਨ ਹੋਣ ਦੀ ਲੋੜ ਨਹੀਂ, ਨਾ ਹੀ ਚਾਚੀ ਨੂੰ ਨਾ ਹੀ ਡੈਡੀ ਨੂੰ। ਹਾਂ, ਦਾਦੀ ਤੇ ਚਾਚਾ ਕਦੇ ਕਦਾਰ ਮੇਰੇ ਕੋਲ ਆ ਜਾਇਆ ਕਰਨਗੇ ਮਿਲਣ ਵਾਸਤੇ। ਬਸ ਜਿਹੜਾ ਕੁਛ ਮੇਰੀ ਕਿਸਮਤ 'ਚ ਲਿਖਿਆ ਇਹੀ ਕੁਛ ਹੋਣਾ। ਪਰ ਮਾਂ ਮੈਨੂੰ ਤੇਰੀ ਬਾਹਲੀ ਯਾਦ ਆਉਂਦੀ ਹੈ, ਤੇਰੇ ਬਿਨਾਂ ਮੇਰਾ ਜੀਅ ਨਹੀਂ ਲੱਗਦਾ ਮਾਂ, ਮੈਂ ਕੀ ਕਰਾਂ।
ਫਰਿੱਜ 'ਚ ਕੀ ਰੱਖਿਆ ਹੋਣਾ?
ਉਹ ਮਾਤਾ, ਮੈਂ ਤਾਂ ਪਾਣੀ ਦੇਖਦਾ ਸੀ ਠੰਡਾ, ਗਰਮੀ ਬੜੀ ਹੋ ਰਹੀ ਅੱਜ।
ਧਰਦੇ ਹੁੰਦੇ ਹੋ ਫਰਿੱਜ 'ਚ ਪਾਣੀ? ਮੈਂ ਧਰਾਂ ਨਾ ਧਰਾਂ?
ਮੰਮੀ ਮੈਂ ਤਾਂ ਹੁਣ ਸਕੂਲ ਗਿਆ ਹੁੰਨਾ ਬੱਚਿਆਂ ਨੂੰ ਪੜਾਉਣ, ਹੁਣ ਮੈਨੂੰ ਕਹਿ ਦਿਆ ਕਰੋ, ਮੈਂ ਰੱਖ ਦਿਆ ਕਰੂੰਗਾ। ਇਹ ਚ ਲੜਾਈ ਵਾਲੀ ਕੋਈ ਗੱਲ ਹੈ? ਨਾਲੇ ਪਿਆਰ ਨਾਲ ਬੋਲਿਆ ਕਰੋ।
ਆਸ਼ਾ ਕਰਕੇ ਤਾਂ ਬੰਦੇ ਨੂੰ ਪਤਾ ਹੀ ਹੁੰਦਾ ਵੀ ਮਾੜਾ ਮੋਟਾ ਕੰਮ 'ਚ ਮਦਦ ਕਰਾ ਦਈਏ।
ਮੰਮੀ, ਪਿਆਰ ਨਾਲ ਬੋਲਿਆ ਕਰੋ, ਇਹ ਤੁਸੀਂ ਗੱਲ ਪਿਆਰ ਨਾਲ ਵੀ ਕਹਿ ਸਕਦੇ ਹੋ ਨਾ। ਨਾਲੇ ਗੱਲ ਸੁਣ ਮਾਤਾ ਮੇਰੀ, ਹੁਣ ਤੂੰ ਸੱਸ ਬਣ ਜਾਏਂਗੀ, ਘਰੇ ਤੇਰੇ ਨੂੰਹ ਆਉਣ ਵਾਲੀ ਆ, ਐ ਥੋੜੀ ਬੋਲੇਂਗੀ ਤੂੰ ਉਹਨੂੰ ਫਿਰ ਕੱਲ ਨੂੰ।
ਹੋਰ ਕਿਵੇਂ ਬੋਲੂੰ? ਐਂ ਬੋਲੂ ਮੈਂ ਤਾਂ, ਮੇਰੇ ਤਾਂ ਬੋਲਣੀ ਇਹੀ ਜੀ ਹੈ, ਤੁਹਾਨੂੰ ਇੱਕ ਔਰ ਤੂੰਬਿਆਂ ਵਰਗੀ ਲੱਗਦੀ ਹੈ।
ਕੌੜ ਤੁੰਬਿਆਂ ਵਰਗੀ ਨੀ ਮੰਮੀ, ਅੱਜ ਕੱਲ੍ਹ ਵਾਲੀਆਂ ਪੜੀਆਂ ਲਿਖੀਆਂ ਨੇ ਅਗਲੀਆਂ, ਜੇ ਜੀ ਕਹੇਗੀ ਤਾਂ ਜੀ ਕਹਾਏਗੀ।
ਕੋਈ ਗੱਲ ਨਹੀਂ, ਦੇਖਾਂਗੇ।
ਉਹ ਤਾਂ ਅਸੀਂ ਤਾਂ ਜਾਣਦੇ ਹਾਂ ਵੀ ਤੇਰੇ ਮਨ 'ਚ ਕੋਈ ਪਾਪ ਨਹੀਂ ਹੈਗਾ, ਤਾਂ ਨਹੀਂ ਬੋਲਦੇ ਮੂਹਰੇ, ਵੀ ਤੈਨੂੰ ਬੋਲਣ ਦੀ ਆਦਤ ਹੈ। ਉਹ ਤਾਂ ਅਗਲੀ ਹੁਣ ਬੋਲੂਗੀ, ਕਿੰਨਾ ਕੁ ਟਾਈਮ ਦੇਖੂਗੀ।
ਬੇ ਗਾਹਾਂ ਦੀ ਗਾਹਾਂ ਨਾਲ ਸੋਚਾਂਗੇ। ਤੂੰ ਹੋਰ ਦੱਸ ਕੀ ਕਰਦਾ ਤੀ ਉਹਦੇ ਕੋਲ ਬੈਠਾ?
ਮੈਂ ਤਾਂ ਬਾਪੂ ਕੋਲ ਦਾ ਮੈਂ ਗੱਲ ਸੁਣ ਮੇਰੀ, ਤੈਨੂੰ ਗੱਡੀ ਮੰਗਣ ਦੀ ਕੀ ਲੋੜ ਹੈ ਨਾਲੇ?
ਹਾਂ। ਅੱਛਾ, ਪੜਾਤੀਆਂ ਪੱਟੀਆਂ ਤੈਨੂੰ, ਪੜਾਤੀਆਂ ਪੱਟੀਆਂ।
ਪੱਟੀਆਂ ਨਹੀਂ ਮਾਤਾ, ਮੇਰੀ ਗੱਲ ਸੁਣ।
ਹੂੰ।
ਪਹਿਲਾਂ ਤਾਂ ਰਿਸ਼ਤਾ ਨਹੀਂ ਹੁੰਦਾ ਸੀਗਾ, ਲੋਕ ਮਿਹਣੇ ਦਿੰਦੇ ਤੇ ਨਸ਼ੇੜੀ ਐ, ਫਲਾਣਾ ਐ, ਆਏ ਐ, ਆਏ ਐ, ਠੀਕ ਹੈ।
ਹੂੰ। ਹਾਂ।
ਤੇ ਹੁਣ ਜੇ ਹੋਣ ਲੱਗ ਰਿਹਾ ਚੱਜ ਦਾ ਕੋਈ, ਹੁਣ ਤੂੰ ਗੱਡੀ ਮੰਗ ਕੇ ਖੜ ਗਈ।
ਅਗਲੇ ਆਪ ਦੇ ਰਹੇ ਨੇ, ਮੈਂ ਲੈਣ ਗਈ ਆਂ ਅਗਲੇ ਕੋਲੋਂ।
ਉਹ ਸਾਰਾ ਪਤਾ ਮੈਨੂੰ ਤੇਰਾ, ਤੈਂ ਮੂੰਹ ਅੱਡਿਆ ਹੋਣਾ। ਨਾਲੇ ਨਾ ਪਹਿਲਾਂ ਮੈਂ ਚੱਲ ਚੱਲ ਗੱਡੀ ਵਾਲੀ ਤੇ ਗੱਲ ਮੈਂ ਮੰਨ ਲਈ।
ਪ੍ਰੀਤ ਦੀ ਚਾਚੀ ਨੇ ਕਿਹਾ ਸੀ, ਸੁਣ ਗਿਆ?
ਮੈਂ ਨਹੀਂ ਜਾਣਦਾ ਪ੍ਰੀਤ ਦੀ ਚਾਚੀ ਨੂੰ। ਔਰ ਜਿਹੜਾ ਉਹ ਤੈਂ ਉਹ ਜਿਹੜੀ ਉਹ ਕਿਹਾ ਵੀ ਕੋਠੀ ਪਾਉਣ ਲੱਗਿਆ, ਕਿਹੜੀ ਕੋਠੀ ਕੌਣ ਰੱਖ ਗਏ ਨੀਂਹ ਪੱਥਰ, ਮੈਨੂੰ ਵੀ ਦੱਸ ਦੇ।
ਬੇ ਤੂੰ ਨਾ ਸਿੱਧਾ ਹੋ ਕੇ ਆਪਦਾ ਕੰਮ ਕਰ ਲੈ, ਮੈਂ ਜਿਹੜਾ ਕੁਛ ਬੋਲਤਾ ਬੋਲਤਾ ਬਸ।
ਮੈਂ ਤਾਂ ਕੰਮ ਕਰ ਲੂੰਗਾ ਮਾਂ, ਗੱਲ ਸੁਣਦਾ ਮੇਰੀ, ਦਹੇਜ ਦੇਣਾ ਦਹੇਜ ਲੈਣਾ ਇਹ ਜੁਰਮ ਹੈ ਇੱਕ। ਜੇ ਥਾਣੇ 'ਚ ਕਿਸੇ ਨੇ ਸ਼ਿਕਾਇਤ ਕਰਤੀ ਨਾ, ਥਾਣਾ ਚੜ ਕੇ ਆ ਜਾਊਗਾ ਘਰੇ, ਉਹਦੀ ਲੈ ਜਾਣਗੇ ਲਾ ਕੇ ਹੱਥ ਕੜੀਆਂ।
ਪਰ ਤਾਂ ਆਉਣ ਦੇ ਥਾਣੇ ਵਾਲੇ ਨੂੰ, ਉਹਨਾਂ ਨੂੰ ਪੁੱਛਾਂ ਮੈਂ ਕਿੱਥੋਂ ਲੈ ਜਾਣਗੇ ਮੇਰੇ ਹੱਥ ਕੜੀਆਂ ਲਾ ਕੇ। ਤੇ ਦੂਜੀ ਗੱਲ ਆ, ਤੈਨੂੰ ਪੜਨਾ ਜਾਂ ਕੀ ਸਿੱਖਿਆ ਤਾ? ਤੁਸੀਂ ਤਾਂ ਮੈਨੂੰ ਹੀ ਮੱਤਾਂ ਦੇਣ ਲੱਗੇ, ਆਏ ਹੋ ਜੂ, ਉਹ ਹੋ ਜੂ। ਹਾਂ।
ਮੰਮੀ, ਪੜਾਉਂਦੇ ਕਾਹਦੇ ਵਾਸਤੇ ਹੁੰਦੇ ਨੇ ਜਵਾਕ ਨੂੰ? ਵੀ ਪੜ੍ਹ ਲਿਖ ਕੇ ਸਾਨੂੰ ਵੀ ਦੱਸੇ ਕੁਛ ਦੁਨੀਆਦਾਰੀ ਕੀ ਹੈਗੀ। ਬਾਕੀ ਤੁਸੀਂ ਤਾਂ ਗੱਲ ਮੰਨਣੀ ਨਹੀਂ ਹੁੰਦੀ ਮੰਮੀ ਜੀ, ਠੀਕ ਹੈ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਜਾਂਦਾ ਸੀ।
ਤੂੰ ਤਾਂ ਬਾਹਰ ਹੀ ਦੱਸਦਾ ਮੈਨੂੰ, ਉਹ ਵੱਡਾ ਨਹੀਂ ਮੈਨੂੰ ਕੁਛ ਕਹਿੰਦਾ, ਤੂੰ ਤਾਂ ਮੈਨੂੰ ਬਾਹਲੀਆਂ ਹੀ ਮੱਤਾਂ ਦਿੰਦਾ। ਤੇਰਾ ਤਾਂ ਪਤਾ ਨਹੀਂ ਕੀ ਮੇਰੇ ਨਾਲ ਇੱਟ ਕੁੱਤੇ ਵਾਲਾ ਵੈਰ ਹੈ।
ਗਲਤੀ ਹੋ ਗਈ ਮੇਰੀ ਮਾਂ, ਗਲਤੀ ਹੋ ਗਈ, ਮੈਂ ਕੁਛ ਨਹੀਂ ਕਹਿੰਦਾ ਹੈਗਾ, ਬਸ ਮੈਂ ਜਾਨਾ, ਬਸ ਪੀ ਲਿਆ ਪਾਣੀ, ਚਾਹ ਤਾਂ ਨੇਕੜੂ।
ਨਾਲੇ ਤੇਰੇ ਪਿਓ ਦਾ। ਹਾਂ, ਗਲਤੀ ਹੋ ਗਈ, ਪੀ ਲਿਆ ਮੈਂ ਪਾਣੀ ਨਾਲੇ ਹੋਰ ਐ ਚੜਾ ਕੇ ਅੱਗ ਦੇ ਫੂਸ ਵਾਂਗੂ ਭੇਜ ਦਿੰਦਾ ਇਹਨੂੰ ਤਾਂ ਮੈਂ ਪੁੱਛਾਂ ਚੌਰ ਦਾੜੀਏ ਨੂੰ। ਦਾੜੀਏ ਨੇ ਲਹੂ ਪੀ ਰੱਖਿਆ ਨੇ। ਇਹਨੂੰ ਬਾਅਦ ਚ ਦੇਖੀ ਛਿੱਤਰ ਜਾ ਕੱਢ ਕੇ ਉਦੋਂ ਦੇਖਣ ਲੱਗ ਜਾਣਾ।
ਕੀ ਗੱਲ? ਮੈਨੂੰ ਐ ਨਹੀਂ ਪਤਾ ਲੱਗਦਾ ਵੀ ਤੂੰ ਭਰਿੰਡਾਂ ਖਾ ਕੇ ਆਈ ਆ ਕਿ ਕੀ, ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ? ਕਦੇ ਤਾਂ ਸ਼ਾਂਤੀ ਨਾਲ ਬਹਿ ਜਾ ਕਰ।
ਮੈਂ ਭਰਿੰਡਾ ਖਾਂਦੀ ਨਹੀਂ ਹੈਗੀ, ਠੀਕ ਹੈ ਨਾ?
ਹਾਂ, ਭਰਿੰਡਾਂ ਲੜਦੀਆਂ ਨੇ ਤੇਰੇ।
ਭਰਿੰਡਾ ਨਹੀਂ, ਡੂਮ ਨਾਲ ਲੜਦਾ ਮੇਰੇ ਤਾਂ। ਨਾ ਛੋਟੇ ਨੂੰ ਸਿਖਾ ਕੇ ਮੇਰੇ ਕੋਲ ਭੇਜਿਆ ਸੀ ਵੀ ਮੇਰੇ ਨਾਲ ਲੜੂਗਾ ਜਾ ਕੇ। ਨਾ ਸ਼ਰਮ ਨਹੀਂ ਆਉਂਦੀ ਤੈਨੂੰ ਚੌਰਿਆ?
ਦੇਖ ਓਏ, ਚੌਰੇ ਤੋਂ ਬਿਨਾਂ ਨਹੀਂ ਬੋਲਦੀ ਮੈਥੋਂ, ਹੋਰ ਨਾ ਤੂੰ ਗਿੱਚੀ ਚ ਖਾ ਲਈ।
ਚੁੱਪ ਕਰਕੇ ਬੈਠਾ ਰਹਿ। ਨਾ ਛੋਟੇ ਨੂੰ ਕੀ ਕਿਹਾ ਸੀ ਤੈਨੇ? ਮੈਂ ਤਾਂ ਤਾਂ ਤੈਨੂੰ ਪੁੱਛਦੀ ਆ।
ਹਾਂ, ਛੋਟੇ ਨੂੰ ਕਿਹਾ ਸੀ, ਫਿਰ ਮਾੜਾ ਮੋਟਾ ਅਕਲ ਤੋਂ ਕੰਮ ਲੈ। ਉਹ ਤੇਰੇ ਪੁੱਤ ਨੂੰ ਨਸ਼ੇੜੀ ਨੂੰ ਰਿਸ਼ਤਾ ਹੋ ਗਿਆ, ਤੂੰ ਐ ਕਿਉਂ ਨਹੀਂ ਕਹਿੰਦੀ ਵੀ ਧੰਨਵਾਦ ਰੱਬਾ ਸਾਡੇ ਮੁੰਡੇ ਨੂੰ ਨਸ਼ੇੜੀ ਨੂੰ ਰਿਸ਼ਤਾ ਹੋ ਗਿਆ? ਤੂੰ ਗੱਡੀਆਂ ਮੰਗਣ ਬੈਠੀ ਆ ਹੁਣ।
ਤੂੰ ਆਪ ਹੀ ਕਿਉਂ ਨਸ਼ੇੜੀ ਨਸ਼ੇੜੀ ਕਹਿੰਦਾ ਰਹਿਣਾ? ਤੈਨੂੰ 36 ਗੱਲ ਕਹਿ ਵੀ ਨਾ ਕਿਹਾ ਕਰ ਮੁੰਡੇ ਨੂੰ ਨਸ਼ੇੜੀ, ਲੋਕਾਂ ਤਾਂ ਕਹਿਣਾ ਹੀ ਆ।
ਅੱਛਾ, ਆਹੋ, ਲੋਕ ਵੀ ਕਹਿੰਦੇ ਨੇ, ਲੋਕ ਵੀ ਤਾਂ ਹੀ ਕਹਿੰਦੇ ਨੇ ਜੇ ਨਸ਼ੇੜੀ ਹੈ, ਤੇ ਮੈਂ ਵੀ ਤਾਂ ਹੀ ਕਹਿਣਾ ਜੇ ਆਪਣੇ ਵਾਲਾ ਨਸ਼ੇ ਕਰਦਾ ਹੈ।
ਜੀ ਤਾਂ ਮੇਰਾ ਇਹੋ ਜਿਹਾ ਕਰਦਾ ਨਾ ਤੈਨੂੰ ਵੱਢ ਕੇ ਨਾ ਨੀਲੇ ਜਿਹੇ ਢੋਲ ਚ ਪਾ ਦਿਆਂ।
ਭਗਵਾਨੇ, ਮੁੰਡੇ ਗੱਭਰੂ ਨੇ, ਦੇਖ ਲੈ। ਮੈਂ ਕਹਿੰਦਾ ਵੀ ਕਾਹਨੂੰ, ਜੇ ਤੈਨੂੰ ਫੜ ਲਿਆ ਨਾ ਮੈਂ ਤੇਰੀ ਘਸੁੰਨ ਘਸੁੰਨ ਲਾ ਕੇ ਤੇਰਾ ਬੁਰਾ ਹਾਲ ਕਰ ਦੂੰ ਮੈਂ।
ਤੂੰ ਅੱਜ ਮੇਰੇ ਕਸੁੰਨੇ ਲਾ ਲੈ, ਦੇਖੀ ਜਾਊਗੀ ਹੋਰ ਤਾਂ।
ਮੁੰਡੇ ਦਾ ਵਿਆਹ ਵਿੱਚ ਰਹਿ ਜਾਣਾ।
ਹਾਂ, ਨਾਲੇ ਡਰਦਾ ਫਿਰ ਮੈਥੋਂ।
ਹਾਂ, ਡਰਦਾ ਤਾਂ ਐ ਆ ਵੀ ਕਜੀਆ ਕਲੇਸ਼ ਮਾੜਾ ਹੁੰਦਾ ਹੈ।
ਹਾਂ, ਕੱਜਿਆ ਕਲੇਸ਼ ਮਾੜਾ ਤੂੰ ਹੀ ਕਰਦਾ ਫਿਰ, ਮੈਂ ਤਾਂ ਕਰਦੀ ਨਹੀਂ।
ਹਾਂ, ਫਿਰ ਮੈਂ ਹਾਂ, ਤੇਰੇ ਮੂੰਹ 'ਚ ਬੋਲ ਨਹੀਂ, ਜੇ ਤੇਰੇ ਮੂੰਹ 'ਚ ਬੋਲ ਨਹੀਂ ਨਾ ਫੇਰ ਤਾਂ ਕਿਸੇ ਦੇ ਵੀ ਨਹੀਂ।
ਮੇਰੇ ਮੂੰਹ 'ਚ ਬੋਲ ਹੈਗਾ ਨਾ। ਤੈਨੂੰ ਕਿੱਦੇ ਮਾੜਾ ਬੋਲੀ ਆ ਮੈਂ? ਹੈਂ,
ਹਾਂ, ਆ ਹੁਣ ਨਹੀਂ ਬੋਲ ਕੇ ਹਟੀ।
ਕੀ ਕਹਤਾ?
ਹਾਂ, ਤੂੰ ਚੌਰੇ ਤੋਂ ਬਿਨਾਂ ਨਹੀਂ ਬੋਲਦੀ।
ਇਹ ਤਾਂ ਮਾੜੀ ਮੋਟੀ ਜੀ ਗੱਲ ਹੈ।
ਮੈਂ ਤਾਂ ਕਹਿੰਦਾ ਉਹ ਦਾਈ ਕੰਜਰੀ ਮਰ ਕੇ ਆਉਣਾ ਵੀ ਜਿਹਨੇ ਤੇਰਾ ਗਲ ਨਹੀਂ ਘੁੱਟਿਆ ਜੰਮਣ ਵੇਲੇ।
ਹਾਂ, ਉਹਨੂੰ ਕੀ ਪਤਾ ਸੀ ਵੀ ਤੇਰੇ ਵਰਗਾ ਜਮਦੂਤ ਮੈਨੂੰ ਮਿਲੂਗਾ ਗਾਹਾਂ।
ਹਾਂ ਹਾਂ ਹਾਂ, ਚੱਲ ਕੋਈ ਨਹੀਂ, ਹੁਣ ਮਾੜਾ ਮੋਟਾ ਸਮਝ ਤੋਂ ਕੰਮ ਲੈ ਲੈ। ਮੈਂ ਤਾਂ ਇਹ ਕਹਿਣਾ ਵੀ ਜੇ ਤਾਂ ਪਹਿਲੀ ਗੱਲ ਤਾਂ ਰਿਸ਼ਤਾ ਨਹੀਂ ਸੀ ਹੁੰਦਾ, ਜਦੋਂ ਹੋ ਹੀ ਗਿਆ ਤੇ ਹੁਣ ਆਪਾਂ ਚੁੰਨੀ ਚੜਾ ਕੇ ਲਿਆਵਾਂਗੇ।
ਕਿਉਂ ਮੇਰੇ ਰੀਝਾਂ ਤੇ ਪਾਣੀ ਫੇਰਦਾ ਹੈ?
ਤੇਰੀਆਂ ਰੀਝਾਂ ਤੇ ਆ ਮਾਸਟਰ ਨੂੰ ਜਦੋਂ ਹੋ ਗਿਆ ਨਾ, ਉਦੋਂ ਤੂੰ ਰੀਝਾਂ ਪੁਗਾ ਲਈ, ਉਦੋਂ ਸਾਰਾ ਕੁਝ ਕਰ ਲਈ ਜਿਹੜਾ ਕੁਝ ਕਰਨਾ। ਇਹਨੂੰ ਤਾਂ ਚੁੱਪ ਕਰਕੇ ਵਿਆਹ ਲੈ।
ਤੇਰੇ ਤਾਂ ਕੁੱਤੇ ਵਾਲੀ ਹੱਡੀ ਲੱਗੀ ਹੋਈ ਹੈ, ਸਾਰਾ ਦਿਨ ਬੈਠਾ ਜਿਵੇਂ ਉਹਦੇ ਸੰਗਲੀ ਪਾਈ ਹੁੰਦੀ ਆ, ਭੌਂਕੀ ਜਾਂਦਾ, ਉਵੇਂ ਤੂੰ ਕਰਦਾ।
ਭਗਵਾਨ ਨੇ ਜੇ ਤੂੰ ਸਹੀ ਗੱਲ ਪੁੱਛੇ ਨਾ, ਆ ਵੱਡੇ ਨੂੰ ਤਾਂ ਮੈਂ ਵਿਆਹ ਕੇ ਹੀ ਰਾਜੀ ਨਹੀਂ ਸੀ ਤੂੰ, ਪਰ ਮੱਲੋ ਮੱਲੀ ਨਾ ਇਹ ਕਜੀਆ ਕਲੇਸ਼ ਪਵਾਤਾ। ਹੁਣ ਉਹਨੂੰ ਚੁੱਪ ਕਰਕੇ ਵਿਆਹ ਲੈ। ਮੈਂ ਇਹਦੀਆਂ ਜੰਨਾ ਜੁਨਾ ਨਹੀਂ ਲੈ ਕੇ ਜਾਂਦਾ ਜੇ ਤੂੰ ਕਹੇ, ਤੇ ਨਾ ਆਪਾਂ ਗੱਡੀ ਮੰਗੀਏ ਦਾਜ ਚ।
ਮੈਂ ਤਾਂ ਲੈ ਕੇ ਜਾਊਂ ਜੰਨ ਵੀ।
ਜੇ ਅਗਲੇ ਨੇ ਕਹਿਤਾ ਵੀ ਵਿਆਹ ਕਰੋ ਵਧੀਆ ਵਧੀਆ ਕਰੂੰ ਮੈਂ ਤਾਂ ਵਿਆਹ।
ਅੱਛਾ। ਹੂੰ,
ਜੇ ਅਗਲੇ ਨੇ ਕਹਿਤਾ ਚੁੰਨੀ ਚੜਾਵਾ ਕਰੋ, ਫਿਰ ਮੈਂ ਚੁੰਨੀ ਚੜਾਵਾ ਕਰੂੰ, ਤੇਰੀ ਨਹੀਂ ਮੰਨਦੀ।
ਅੱਛਾ, ਕੋਈ ਨਹੀਂ, ਫਿਰ ਤੂੰ ਆਪਣੀ ਵੀ ਦੇਖੀ, ਮੇਰੀ ਵੀ ਅੜੀ ਤਾਂ ਦੇਖੀ ਨਹੀਂ ਹਜੇ, ਮੈਂ ਨਾ ਹੀ ਤੇਰੇ ਨਾਲ ਜਿੱਦ ਕੀਤੀ ਹੈ।
ਹਾਂ।
ਹਾਂ, ਕੋਈ ਨਹੀਂ, ਫਿਰ ਮੈਨੂੰ ਲੱਗਦਾ ਕਿਤੇ ਭਾਂਡਾ ਨਾ ਭਰਨਾ ਪਜੇ, ਪਰ ਮੈਂ ਡਰਦਾ ਵੀ ਨਾ ਮੇਰੇ ਪੁੱਤ ਦਾ ਘਰ ਵਸ ਜੇ।
ਅੱਛਾ, ਤੇ ਤੂੰ ਕਰਕੇ ਵੀ ਦਿਖਾਈ। ਹਾਂ ਹਾਂ ਹਾਂ, ਪੁੱਤ ਦਾ ਘਰ ਵਾਜੇ।
ਹਾਂ, ਪਰ ਇੱਕ ਗੱਲ ਮੈਨੂੰ ਇਹ ਵੀ ਹੈ ਵੀ ਬਗਾਨੀ ਧੀ ਦੀ ਜਿਹੜੀ ਜ਼ਿੰਦਗੀ ਖਰਾਬ ਹੋਣੀ ਹੈ ਨਾ ਉਸ ਤੋਂ ਬਾਅਦ, ਉਹ ਤੋਂ ਮੈਨੂੰ ਬਹੁਤ ਵੱਡਾ ਸਰਾਫ ਲੱਗਦਾ ਵੀ ਮਾਰੇ ਜਾਵਾਂਗੇ ਆਪਾਂ। ਤੇ ਰਹੀ ਗੱਲ ਜਿਹੜੀ ਕੋਠੀ ਕਹਿੰਦੀ ਨਾ ਉਧਰ ਪਾਈ ਜਾਂਦੇ ਆ, ਉਹ ਕਿਹੜਾ ਬੰਗਲਾ ਦਿਖਾਏਂਗੀ, ਕਿਹੜਾ ਮਿਸਤਰੀ ਲਾ ਰੱਖਿਆ?
ਕੋਈ ਨਾ ਦਿਖਾ ਦਾਂਗੇ, ਠੀਕ ਹੈ ਨਾ?
ਹੂੰ
ਹਜੇ ਉਹਨਾਂ ਨੇ ਕੋਈ ਦੁਬਾਰੇ ਗੱਲ ਛੇੜੀ ਨਹੀਂ ਹੈਗੀ, ਕਰ ਲਾਂਗੇ ਗੱਲ ਉਹ ਵੀ। ਹਾਂ,
ਹੂੰ, ਐਡਾ ਵੱਡਾ ਗੱਪ ਇਹਨੂੰ ਲੁਕੋਏਂਗੀ ਕਿੱਥੇ?
ਵੇ ਚੁੱਪ ਕਰ ਜਾ ਕਰ, ਰੰਡਾ ਕਰ ਜੂ ਜੈ ਰੋਏ ਨੂੰ, ਰੰਡਾ ਨਾ ਕਰ ਜੂ, ਚੁੱਪ ਕਰ ਜਾ ਕਰ।
ਹੂੰ, ਹਾਂ, ਜੇ ਮੈਂ ਤਾਂ ਕਹਿੰਦਾ ਮੈਂ ਰੰਡੇ ਹੀ ਸੌਖਾ ਹੂੰ ਜੇ ਤੂੰ ਮੇਰਾ ਖਹਿੜਾ ਛੱਡੇ।
ਅੱਜ ਜਵਾਕਾਂ ਨੂੰ ਮਾਂ ਕਿੱਥੋਂ ਮਿਲੂ? ਤੂੰ ਕੱਢ ਕੇ ਲਿਆਉਣੀ ਹੈ ਤੈਂ ਕਿਸੇ ਦੀ?
ਇਸੇ ਕਰਕੇ ਤਾਂ ਮੈਂ ਤੈਨੂੰ ਕੁਛ ਕਹਿੰਦਾ ਨਹੀਂ, ਤੇਰੀਆਂ ਸਾਰੀਆਂ ਗੱਲਾਂ ਜਰ ਲੈਣਾ ਵੀ ਮੇਰੇ ਜਵਾਕ ਰੁਲ ਜਾਣਗੇ।
ਹਾਂ ਬਾਈ ਜੱਟਾ ਜਾ, ਦੇਖ ਲੈ ਛੱਤਰ ਜਾ ਕਿੱਥੋਂ ਛੇੜ ਲਿਆ ਮੈਂ ਮਖਿਆਲਾਂ ਦਾ ਚੱਤਾ।
ਹਾਂ, ਚੰਗਾ ਚੰਗਾ, ਹੁਣ ਮੂੰਹ ਨਾ ਬਾਹਲਾ ਅੱਡੀਂ, ਮੈਂ ਤੈਨੂੰ ਦੱਸਦਾ।
ਹਾਂ, ਮੈਂ ਤਾਂ ਅੱਡੂ ਅੱਡੂ ਲਾਉਂਗੀ, ਮੈਂ ਤਾਂ ਚੀਜ਼ਾਂ ਲਾਉਂਗੀ।
ਹੂੰ, ਕਿਉਂ ਕਿਉਂ ਮੈਂ ਤਾਂ ਉਸੇ ਦਾਈ ਨੂੰ ਹੀ ਕਲੇਸ਼ ਕਰਦਾ ਵੀ ਉਹ ਦਾਈ ਮਰੀ ਕਿਉਂ ਨਾ ਤੇਰਾ।
ਹਾਂ, ਤੂੰ ਕਹਿਣਾ ਮਰਿਆ ਜਾਏ ਵੱਡਿਆ, ਤੂੰ ਕਿਆ ਮੇਰੇ ਨਾਲ ਤੈਨੇ ਸੰਜੋਗ ਪੜਿਆਉਣੇ ਤੇ ਕੋਈ ਹੋਰ ਨਾ ਮੇਰੇ ਮਾਂ ਪਿਓ ਨੂੰ ਚੱਜ ਦਾ ਮਿਲਿਆ, ਉਹਨਾਂ ਨੇ ਵੀ ਤੇਰੇ ਪੱਲੇ ਬੰਨਤੀ।
ਹਾਂ ਹਾਂ, ਹੋਰ
ਮੈਂ
ਆ ਪੱਲੇ ਨਹੀਂ ਮੇਰੇ ਬੰਨੀ, ਮੈਂ ਤਾਂ ਕਹਿੰਦਾ ਉਹਨਾਂ ਕੰਜਰਾਂ ਨੇ ਖਹਿੜਾ ਛਡਾ ਲਿਆ। ਜਿੱਦਾਂ ਦੀ ਤੂੰ ਆਈ ਹੈ ਮੇਰੇ ਪਾਦ ਪੈ ਗਈ, ਮੇਰੇ ਨਾਲ ਕਜੀਆ ਕਲੇਸ਼, ਉਹ ਆਪ ਖਹਿੜਾ ਛਡਾ ਕੇ ਹੋ ਗਏ, ਇੱਥੇ ਛੱਡ ਗਏ।
ਕਰ ਜਾ ਚੁੱਪ ਕਰ ਜਾ, ਕਰ ਜਾ, ਕਿੱਥੋਂ ਲਹੂ ਪੀਤਾ।
ਚੱਲ ਠੀਕ ਆ, ਚੁੱਪ। ਪਛਤਾਉਂਦਾ ਤਾਂ ਮੈਂ ਐ ਜਿਹੜੇ ਵੇਲੇ ਤੇਰੇ ਨਾਲ ਵਿਆਹ ਕਰਾ ਕੇ ਬਹਿ ਗਿਆ। ਜੇ ਐ ਹੁੰਦਾ ਨਾ
ਦੇਖ ਲੈ ਇਹਨੂੰ, ਦੇਖ ਲੈ, ਲੈ ਦੇਖ ਦੇਖ ਇਹਨੂੰ, ਮਰ ਲੈ ਇਹਨੂੰ।
ਬੜੀ ਅੜਬ ਐ। ਚੱਲ ਕੋਈ ਨਹੀਂ, ਮੇਰਾ ਮਾਸਟਰ ਪੁੱਤ ਤਾਂ ਬਥੇਰਾ ਕਹਿੰਦਾ ਵੀ ਤੂੰ ਇਹਦੇ ਲਾ ਦੇ, ਮੈਂ ਕਹਿੰਦਾ ਚੱਲ ਕਾਹਨੂੰ ਕਾਹਨੂੰ, ਔਰਤ ਤੇ ਕੀ ਹੱਥ ਚੱਕਣਾ।
ਮਾਮਾ, ਕੀ ਗੱਲ, ਇੱਧਰ ਆ ਕੇ ਬੈਠ ਗਏ ਤੁਸੀਂ?
ਉਹ ਬਸ ਭਾਈ, ਉੱਥੇ ਤੁਸੀਂ ਕਮਰੇ ਬੰਦ ਕਰਕੇ ਬਹਿ ਜਾਂਦੇ ਹੋ ਏਸੀ ਲਾ ਕੇ, ਮੈਨੂੰ ਤਾਂ ਠੰਡ ਲੱਗਦੀ ਹੈ, ਮੈਂ ਤਾਂ ਬਸ ਆਹ ਨਿੰਮ ਦੀ ਛਾਂ ਹੀ ਬਹੁਤ ਹੈ।
ਕਰ ਕੋਈ ਹੱਲ, ਚਾਹੀਦਾ ਕਿ ਨਹੀਂ ਆਈਫੋਨ ਫਿਰ?
ਭਾਈ ਮੈਂ ਆਈਫੋਨ ਦਾ ਹੁਣ ਕੀ ਕਰਾਂ ਜਦੋਂ ਕੋਈ ਮੰਨਦਾ ਹੀ ਨਹੀਂ ਮੇਰੀ। ਮਾਮੇ ਨੂੰ ਤਾਂ ਐਂ ਟਿੱਚ ਸਮਝਦੇ ਆ ਸਾਰੇ ਜਣੇ, ਖਾਣੇ ਤੁਹਾਡੀ ਭੂਆ ਭਾ ਜੀ।
ਦੇਖ ਲੈ ਫਿਰ, ਨਾਲ ਤਾਂ ਆਈਫੋਨ ਤੇ ਨਾਲ ਫਿਰ 2 ਲੱਖ ਰੁਪਈਆ, ਫਿਰ ਇਹ ਹੱਥੋਂ ਜਾਊਗਾ ਤੇਰੇ।
2 ਲੱਖ ਰੁਪਈਆ
ਅੱਜ ਆਉਂਦੇ ਆ ਉਹ, ਕਰ ਗੱਲ।
ਐਂ ਗੱਲ ਕਰਕੇ ਮੈਨੂੰ ਅੱਜ ਵੀ ਲਾ ਦਿੰਦੀ ਆ ਤੂੰ।
ਫਿਰ ਦੱਸ, ਜੇ ਕੰਮ ਕਰੇਗਾ ਫਿਰ ਕੋਈ ਹੱਲ ਹੋਊ ਪੈਸਿਆਂ ਦਾ ਤੇ ਆਈਫੋਨ ਦਾ, ਨਹੀਂ ਤਾਂ ਫਿਰ ਕੁਛ ਵੀ ਨਹੀਂ ਹੈਗਾ।
ਇਹ ਕੰਮ ਤਾਂ ਕਰਾਂਗੇ, ਆਹ ਫੋਨ ਤਾਂ ਲੈਣਾ, 2 ਲੱਖ ਰੁਪਈਆ ਤਾਂ ਮੈਨੂੰ ਜ਼ਿਆਦਾ ਜ਼ਰੂਰੀ ਆ, ਆਈਫੋਨ ਤਾਂ ਚੱਲ ਕੋਈ ਗੱਲ ਨਹੀਂ। ਫਿਰ ਹੁਣ ਗੱਲ ਕਰਾਂ ਕੀ, ਮੈਨੂੰ ਐਂ ਤਾਂ ਦੱਸ ਦੇ।
ਉਹਦੀ ਸੱਸ ਨੂੰ ਹੈਪੀ ਦੀ ਸੱਸ ਨਾਲ ਮੇਰੀ ਗੱਲ ਹੋਈ ਹੋਈ ਆ। ਉਹ ਕਹਿੰਦੀ ਵੀ ਅਸੀਂ ਜਿੱਦੇ ਸ਼ਗਨ ਕਰਨ ਆਵਾਂਗੇ, ਉਹਦੀ ਨੂੰ ਵੀ ਨਾਲ ਲੈ ਜਾਵਾਂਗੇ, ਤੇ ਅੱਜ ਉਹ ਆਈ ਜਾਂਦੀ।
ਆਪਾਂ ਤਾਂ ਕੁੜੀ ਨਾਲ ਤੋਰਨੀ ਤੋਰਨੀ ਆ। ਹੁਣ ਇਹ ਗੱਲ ਤਾਂ ਤੂੰ ਉਹਨਾਂ ਨਾਲ ਗੱਲ ਕਰ ਮੰਮੀ ਹੋਰਾਂ ਨਾਲ।
ਅੱਛਾ, ਉਹਨਾਂ ਨਾਲ ਗੱਲਬਾਤ ਹੋਈ ਵੀ ਪੱਕੀ?
ਮੇਰੀ ਤਾਂ ਹੋਈ ਵੀ ਆ ਸਾਰੀ। ਮੈਂ ਤਾਂ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਅੱਜ ਹੀ ਕੁੜੀ ਲੈ ਜਾਣਾ, ਆਪਣਾ ਖਰਚਾ ਬਚੂਗਾ ਜਿਹੜਾ।
ਠੀਕ। ਫਿਰ ਇੱਕ ਕੰਮ ਕਰ, ਮੈਂ ਤੈਨੂੰ ਗੱਲ ਦੱਸਾਂ, ਜੇ ਇਹਨੂੰ ਉਹ ਕਰਦੇ ਆ ਤਾਂ ਕਾਲੇ ਨੂੰ ਪਾਸੇ ਟਾਲ ਇਸ ਤਰੀਕੇ ਨਾਲ।
ਹੂੰ।
ਜੇ ਕਾਲੇ ਨੂੰ ਪਾਸੇ ਟਾਲ ਦੇਂਗੀ ਤਾਂ ਫਿਰ ਮੈਂ ਗੱਲ ਸੰਭਾਲ ਲੂੰ ਸਾਰੀ।
ਹਾਂ, ਉਹ ਤਾਂ ਟਾਲ ਦੂੰਗੀ ਮੈਂ ਪਾਸੇ, ਉਹ ਤਾਂ ਮਿੰਟ ਦਾ ਕੰਮ ਆ।
ਹੈਂ, ਬਸ ਉਹਨੂੰ ਪਾਸੇ ਟਾਲ ਦੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ, ਠੀਕ ਹੈ ਨਾ? ਮੈਂ ਸੱਦ ਆਪਣਾ ਉਹਨੂੰ, ਤੂੰ ਸੱਦ ਭੈਣ ਨੂੰ ਸੱਦ।
ਮੰਮੀ, ਮਾੜੀ ਗੱਲ ਸੁਣਿਓ। ਕੀ ਹੈ? ਮਾੜੀ ਇੱਧਰ ਆਏ, ਮਾਮਾ ਸੱਦੀ ਜਾਂਦਾ।
ਉਹਨੇ ਤੇ ਥੋੜੀ ਪੈਸਿਆਂ ਦੀ ਗੱਲਬਾਤ ਕਰ, ਤੇਰੇ ਨਾਲ ਨਹੀਂ ਤੂੰ ਬਾਅਦ ਚਾਹ ਚੁ ਲੈ।
ਮੇਰੀ ਵਾਰ ਮੰਮੀ ਪੁੱਛ
ਭਾਈ ਮਿੱਠਾ ਥੋੜਾ ਠੀਕ ਹੀ ਭਾਈ, ਚੰਗਾ।
ਠੀਕ ਹੈ ਮੰਮੀ।
ਹਾਂ ਬਾਈ।
ਆਏਂ ਜੇ ਕਾਹਤੋਂ ਤੂੰ ਆਏਂ ਜੇ ਹੋਈ ਪਈ ਆ ਭਾਈ?
ਬਸ ਬਾਈ ਪੁੱਛਣਾ, ਤੈਨੂੰ ਪਤਾ ਹੀ ਹੈ ਕਿਵੇਂ ਹੋਈ ਪਈਆਂ ਮੈਂ।
ਹੂੰ।
ਕਰਾਂ ਕੀ ਹੁਣ?
ਲੈ ਕਰਾਂ, ਤੇਰਾ ਕਿਹੜਾ ਕੋਈ ਵਿਚਾਲੇ ਰਹਿ ਗਿਆ? ਸਾਰਾ ਕੁਝ ਸਹੀ ਹੋਈ ਜਾਂਦਾ, ਫੇਰ ਵੀ ਤੂੰ ਮੂੰਹ ਲਟਕਾਈ ਬੈਠੀ ਆਂ।
ਬਾਈ ਕਿਹੜਾ ਸਹੀ ਹੋਈ ਜਾਂਦਾ ਆ? ਕੁੜੀ ਪਿੱਛੇ ਕਿਹਾ ਵੀ ਨਾ ਭਾਈ ਵਿਆਹੋ ਉਹਨੂੰ, ਨਾ ਵਿਆਹੋ, ਪੜ੍ਹ ਲੈਣ ਦੋ ਚਾਰ ਅੱਖਰ, ਪਰ ਕਿਹੜਾ ਮੰਨਦੇ ਨੇ।
ਹੋ ਹੋ, ਤੇਰੀ ਅਕਲ ਕਿਤੇ ਘਾਹ ਖਾਣ ਤਾਂ ਨਹੀਂ ਬਾਗੀ? ਤੂੰ ਉਹਨੂੰ ਇੱਥੇ ਰੱਖ ਕੇ ਮੂਡ ਨੂੰ ਕੀ ਕਰਨਾ ਹੈ, ਮੈਨੂੰ ਇਹ ਤਾਂ ਦੱਸ।
ਬਾਈ ਰੱਖਣੀ ਤਾਂ ਨਹੀਂ, 2 ਸਾਲਾਂ ਨੂੰ 4 ਸਾਲਾਂ ਨੂੰ ਵਿਆਹ ਤਾਂ ਕਰਾਂਗੇ, ਪਰ ਹੁਣ ਉਹਨੂੰ ਪੜ੍ਹ ਤਾਂ ਲੈਣ ਦੇ।
ਤੇ 2-4 ਸਾਲਾਂ ਤੱਕ ਜੇ ਤੂੰ ਨਾ ਰਹੀ, ਫੇਰ ਉਹਦਾ ਜ਼ਿੰਮੇਵਾਰ ਕੌਣ ਹੈ?
ਹਾਂ,
ਕਾਲਾ ਉਹਨੂੰ ਚੰਗੀ ਨਹੀਂ ਸਮਝਦਾ ਹੈ, ਇਹ ਕਿੱਥੋਂ ਦੂਜੇ ਨਾ ਕਰ ਦੇਣਗੇ? ਮੇਰੀ ਗੱਲ ਸੁਣ, ਸਿਆਣੀ ਬਣ, ਅਕਲ ਨੂੰ ਹੱਥ ਮਾਰ। ਮੈਂ ਤੈਨੂੰ ਇਹ ਗੱਲ ਸਮਝਾਉਂਦਾ ਸੀ, ਅੱਜ ਤਾਂ ਕੁੜੀ ਬੈਠੀ ਹੈ ਇੱਥੇ ਆਪਦੀ ਇੱਜ਼ਤ ਲਈ, ਕੱਲ ਨੂੰ ਨਾ ਜਾਣੇ ਕੋਈ ਗੱਲਬਾਤ ਹੋ ਗਈ, 19 21 ਹੋ ਗਈ ਪਿੰਡ ਦੇ ਵਿੱਚ, ਫਿਰ ਕਿਹਨੂੰ ਮੂੰਹ ਦਿਖਾਵੇਂਗੀ ਤੂੰ? ਨਾਲੇ ਇਹ ਦਿਖਾਉਣਗੇ ਜਵਾਕ ਹੈ। ਹੁਣ ਤਾਂ ਆਪਦੀ ਜ਼ਿੰਮੇਵਾਰੀ ਤੇ ਉਹ ਕਰੀ ਜਾਂਦੇ ਆ। ਹੂੰ ਕੱਲ ਨੂੰ ਜ਼ਿੰਮੇਵਾਰੀ ਮਨਿੰਦਰ ਦੀ ਹੈ, ਜੇ ਉਹਦੇ ਨਾਲ ਕੋਈ ਗੱਲਬਾਤ ਹੁੰਦੀ ਹੈ, ਮਨਿੰਦਰ ਜਾਣੇ ਉਹਦਾ ਕੰਮ ਜਾਣੇ। ਤੂੰ ਤਾਂ ਸੁਰਖਰੂ ਹੁੰਨੀ ਹੈ ਸਾਰੀ ਗੱਲ ਚੋਂ।
ਇਹ ਤਾਂ ਗੱਲ ਠੀਕ ਹੈ ਬਾਈ, ਮੈਂ ਤੇਰੀ ਸਮਝਦੀ ਐ।
ਫੇਰ ਸਿਆਣੀ ਬਣ ਕੇ ਸੋਚ, ਠੀਕ ਹੈ ਨਾ? ਧੀਆਂ ਨੂੰ ਘਰੇ ਬਹਾ ਕੇ ਕਿੰਨਾ ਕੁ ਟਾਈਮ ਰੱਖੇਗੀ? ਨਹੀਂ ਰੱਖਿਆ ਜਾਂਦਾ। ਇਹ ਤਾਂ ਰਾਜੇ ਰਾਣੀਆਂ ਨਹੀਂ ਰੱਖ ਸਕੇ ਆਪਦੇ ਘਰੇ।
ਬਾਈ ਇਹ ਉਹ ਵਿਆਹੁਣ ਵਾਲੀ ਵੀ ਕਿੱਥੇ ਆ ਫਿਰ, ਇਹ ਤਾਂ ਦੇਖ ਤੂੰ।
ਵਿਆਹ, ਓਹੋ, ਵਿਆਹੁਣ ਵਾਲੀ ਕਿਉਂ ਨਹੀਂ? ਧੀਆਂ ਧਰੇਕਾ ਤਾਂ ਜੰਮਦੀਆਂ ਕੋਠੇ ਜਿੱਡੀਆਂ ਹੋ ਜਾਂਦੀਆਂ ਨੇ। ਹੂੰ ਤੇ ਤੂੰ ਸਿਆਣੀ ਬਣ, ਮੈਂ ਤੈਨੂੰ ਹਾਂ ਹੀ ਗੱਲ ਸਮਝਾਉਂਦਾ ਸੀ, ਠੀਕ ਹੈ ਨਾ?
ਵੀ ਹੁਣ ਤੇਰਾ ਮਤਲਬ ਵੀ ਇਹਨੂੰ ਵਿਆਹ ਦਾ ਹੁਣ?
ਮੈਂ ਤਾਂ ਤੈਨੂੰ ਸਿੱਧੀ ਗੱਲ ਇਹ ਕਹਿਣਾ ਵੀ ਚੁੱਪ ਕਰਕੇ ਤੂੰ ਵਿਆਹੁਣ ਬਾਰੇ ਹਾਂ ਕਰ ਦੇ, ਬਾਕੀ ਮੈਂ ਜਾਣਾ ਤੇ ਆਹ ਆਪਣੀ ਕੁੜੀ ਮਨਿੰਦਰ ਜਾਣੇ।
ਮਨਿੰਦਰ ਤਾਂ ਬਾਈ ਕਿੱਦਾਂ ਦੀ ਕਹੀ ਜਾਂਦੀ ਐ, ਮੈਨੂੰ ਪਤਾ ਹੀ ਐ ਇਹਦਾ। ਹੈਂ, ਇਹ ਤਾਂ 6 ਮਹੀਨੇ ਹੋ ਗਏ ਮੇਰੇ ਮਗਰ ਪਈ ਨੂੰ, ਇਹਨੂੰ ਵਿਆਹ ਦੇ ਵਿਆਹ ਦੇ।
ਫਿਰ ਮੇਰੀ ਗੱਲ ਸੁਣ, ਜੇ ਮਨਿੰਦਰ ਸੋਚਦੀ ਹੈ ਜਾਂ ਕਹਿੰਦੀ ਹੈ ਗੱਲਬਾਤ, ਤਾਂ ਇਹਦੇ ਭਲੇ ਵਾਸਤੇ ਆਖਦੀ ਹੈ। ਅਗਲਿਆਂ ਨੂੰ ਲੋੜ ਹੋਊਗੀ ਤਾਂ ਉੱਥੇ ਪੜ੍ਹਾ ਪੜੂ ਲੈਣਗੇ, ਕੰਮ ਵੀ ਲਾ ਦੇਣਗੇ। ਸਹੁਰੇ ਜਾ ਕੇ ਕਿਹੜਾ ਪੜ੍ਹਦੀਆਂ ਨੇ ਕੁੜੀਆਂ ਅੱਜ ਕੱਲ੍ਹ?
ਮੰਮੀ ਤੇ ਉਹਨਾਂ ਨੇ ਹਾਮੀ ਭਰਤੀ ਆ, ਕਹਿੰਦੇ ਅਸੀਂ ਆਪੇ ਪੜਾਵਾਂਗੇ ਕੁੜੀ ਨੂੰ।
ਹੂੰ। ਲੈ ਫੇਰ ਹੋਰ ਕੀ ਚਾਹੀਦਾ ਆਪਾਂ ਨੂੰ?
ਹਾਂ,
ਮਨਿੰਦਰ ਹਾਮੀ ਭਰਤੀ ਆ, ਮਗਰੋਂ ਦੇਖ ਲਈ ਪੜਾਉਣਗੇ ਕਿ ਨਾ ਪੜਾਉਣਗੇ, ਮੈਨੂੰ ਪਤਾ ਹੀ ਐ।
ਲੈ ਦੱਸ।
ਓਹੋ ਭੈਣੇ, ਮੈਂ ਕਹਿ ਆਊਂਗਾ ਜਾ ਕੇ ਉਹਨਾਂ ਨੂੰ, ਤੈਨੂੰ ਪਤਾ ਤਾਂ ਹੈ ਮੇਰੀ ਹਰ ਥਾਂ ਤੇ ਚੱਲਦੀ ਹੈ।
ਹਾਂ।
ਮੈਂ ਉਹਨਾਂ ਨੂੰ ਜਾ ਕੇ ਚੰਗੀ ਤਰ੍ਹਾਂ ਇਹ ਗੱਲ ਸਮਝਾ ਦੂੰ। ਹੁਣ ਜਦੋਂ ਆਏ ਵੀ ਭਾਈ, ਮੈਂ ਉਹਨਾਂ ਨੂੰ ਪੂਰਾ ਠੋਕ ਵਜਾ ਦੂੰਗਾ, ਭਾਈ ਮੇਰੀ ਗੱਲ ਸੁਣ ਲਓ, ਕੁੜੀ ਤਾਂ ਸਾਡੀ ਪੜੂਗੀ, ਹੈਂ, ਹੁਣ ਤੂੰ ਦੱਸ, ਤੂੰ ਕੀ ਕਹਿੰਦੀ ਹੈ?
ਮੈਂ ਜ਼ਿੰਮੇਵਾਰੀ ਓਟਦੀ ਆ।
ਲੈ ਫਿਰ ਜਦੋਂ ਜ਼ਿੰਮੇਵਾਰੀ ਸਾਰੀ ਓਟ ਲਈ, ਫਿਰ ਆਪਾਂ ਨੂੰ ਕੀ ਡਰ ਹੈ?
ਚੱਲ ਬਾਈ, ਮਰਜ਼ੀ ਹੈ ਤੇਰੀ।
ਤੂੰ ਮਰਜ਼ੀ ਨੂੰ ਛੱਡ, ਤੂੰ ਸਭ ਕੁਝ ਛੱਡ, ਬਸ ਤੂੰ ਹਾਂ ਕਰ।
ਹੁਣ ਚੱਲ ਮੈਂ ਤਾਂ ਐਂ ਕਿਹਾ ਸੀ, ਚੱਲ ਜੇ ਰਿਸ਼ਤਾ ਵੀ ਕਰਦੇ ਹੋ।
ਤੂੰ ਚੱਲ ਨੂੰ ਵੀ ਛੱਡ, ਤੂੰ ਸਿਰਫ ਹਾਂ ਕਰ। ਤੇਰੇ ਨਾਲ ਜਦੋਂ ਬੈਠੇ ਹਾਂ ਅਸੀਂ, ਜੇ ਤੂੰ ਬਸ ਹਾਂ ਕਰ ਦੇ। ਦੇਖ, ਤੇਰਾ ਭਰਾ ਨਹੀਂ ਹੈਗਾ, ਮੈਂ ਨਹੀਂ ਹੈਗਾ?
ਹੈਗਾ ਬਾਈ, ਤੂੰ ਮੇਰਾ ਭਰਾ ਹੈ।
ਠੀਕ ਹੈ ਨਾ? ਬਸ ਫਿਰ।
ਪਰ
ਪਰ ਕੀ? ਪਰ ਪੁਰ ਕੁਛ ਨਹੀਂ, ਠੀਕ ਹੈ ਨਾ? ਚੁੱਪ ਕਰਕੇ ਤੂੰ ਹਾਂ ਕਰ ਦੇ, ਆਪਾਂ ਕੁੜੀ ਨੂੰ ਉੱਥੇ ਤੋਰ ਦਿਆਂਗੇ।
ਹੋਰ
ਹੁਣ ਅੱਜ ਹੀ ਤੋਰ ਦੋਗੇ ਐ ਕੀ?
ਓਹੋ, ਤੂੰ ਖਰਚਾ ਜ਼ਰੂਰੀ ਕਰਨਾ ਹੈ, ਕਿੱਥੋਂ ਲਾਏਂਗੀ? ਜਦੋਂ ਅਗਲੇ ਦਾ ਪਿਓ ਨਹੀਂ ਲਾਉਣ ਨੂੰ ਤਿਆਰ ਖਰਚਾ।
ਨਾਲੇ ਮਾਮਾ ਜੀ, ਮੈਂ ਸਾਰਾ ਸਮਾਨ ਦੇਵਾਂਗੀ ਕੁੜੀ ਨੂੰ, ਹੈ ਲੈ ਚਮਚੇ ਤੋਂ ਲੈ ਕੇ ਗੱਡੀ ਤੱਕ।
ਹਾਂ,
ਤੂੰ ਤਾਂ ਮਨਿੰਦਰ ਦੇਂਗੀ ਸਾਰਾ ਸਮਾਨ, ਪਰ ਵਿਆਹ ਵੀ ਕੋਈ ਜੇ ਉਹਨੂੰ ਐਡੀ ਛੇਤੀ ਵਿਆਹੁਣੇ, ਕੋਈ ਵਿਆਹ ਵੀ ਸ਼ੌਂਕ ਨਾਲ ਕਰਾਂਗੇ।
ਮੇਰੀ ਗੱਲ ਸੁਣੋ, ਕਿਹੜੇ ਸ਼ੌਂਕ?
ਹਾਂ,
ਅੱਜ ਕੱਲ ਕਿੱਥੇ ਲੋਕ ਉਹ ਕਰਦੇ ਨੇ ਇੰਨਾ ਖਰਚ ਪੱਠਾ? ਤੂੰ ਕਿਹੜੇ ਜ਼ਮਾਨੇ ਤੇ ਤੁਰੀ ਫਿਰਦੀ ਐ? ਮੇਰੀ ਗੱਲ ਸੁਣ ਭਾਈ, ਜਿਹੜਾ ਵਿਆਹ ਤੇ ਖਰਚਾ ਆਊਗਾ ਮਨਿੰਦਰ ਭਾਈ, ਤੇਰੀ ਜ਼ਿੰਮੇਵਾਰੀ ਆ। ਦੇਖ, ਮੈਂ ਬੈਠਾ, ਭਾਵੇਂ ਤਾਂ ਮੇਰੇ ਹੱਥ ਫੜਾ ਕੇ ਕਰਦੀ ਪੈਸਾ ਟਕਾ ਸਾਰਾ, ਭਾਵੇਂ ਤੂੰ ਆਪ ਕਰ ਲਈ। ਉਹਦਾ ਜਿੰਨਾ ਵਿਆਹ ਤੇ ਖਰਚਾ ਆਉਣਾ ਸੀ, ਉਹਨੂੰ ਕੋਈ ਚੀਜ਼ ਬਣਾ ਦੇ।
ਮਾਮਾ ਜੀ, ਮੈਂ ਸਾਰਾ ਪੈਸਾ ਤੁਹਾਡੇ ਹੱਥ 'ਚ ਕਰ ਦੂੰਗੀ, ਤੁਸੀਂ ਆਪਦੇ ਹਿਸਾਬ ਨਾਲ ਚੀਜ਼ਾਂ ਬਣਾ ਲਿਓ।
ਹਾਂ, ਬਸ ਉਹਨੂੰ ਕੋਈ ਉਹੀ ਗੱਲ, 2 ਤੋਲੇ ਉਹਦੇ ਕੋਲ ਉਹ ਜੁੜ ਜਾਣਗੇ, ਉਹੀ ਉਹਦੀ ਆਉਣ ਵਾਲੇ ਟਾਈਮ 'ਚ ਕੰਮ ਆਉਣਗੇ।
ਸਹੀ ਗੱਲ ਆ।
ਨਾਲੇ ਸਿਉਣਾ ਤੇ ਜ਼ਮੀਨ ਤਾਂ ਪਈ ਵੱਧਦੀ ਐ।
ਮਾਮਾ ਜੀ, ਆਪਾਂ ਕੋਈ ਚਾਰ ਪੈਸੇ ਵੱਧ ਦੇ ਦਾਂਗੇ, ਕੁੜੀ ਦੀ ਪੜ੍ਹਾਈ ਤੇ ਲਾ ਦਾਂਗੇ।
ਕੁੜੀ ਦੀ ਪੜ੍ਹਾਈ ਤੇ ਹਾਂ, ਉਹ ਪੜ੍ਹਾਈ ਤੇ ਹੋ ਜਾਣਗੇ। ਲੈ ਫਿਰ ਕੌਣ ਰੋਕੂਗਾ?
ਹਾਂ।
ਚੱਲ ਭਾਈ ਦੇਖ ਲੈਣੇ ਇੱਕ ਵਾਰ, ਮੈਂ ਲਾਡੀ ਨਾਲ ਤਾਂ ਫਿਰ ਗੱਲ ਕਰ ਲਾਂ।
ਤੂੰ ਲਾਡੀ ਨਾਲ ਕੀ ਗੱਲ ਕਰਨੀ ਹੈ?
ਲੈ ਦੱਸ, ਉਹ ਨਹੀਂ ਮੰਨਦਾ ਗਾ।
ਕਿਸੇ ਨਾਲ ਨਹੀਂ ਗੱਲ ਕਰਨੀ ਤੁਸੀਂ।
ਹਾਂ।
ਲੋਕਾਂ ਦੇ ਲਾਏ ਹਰੇ ਨਹੀਂ ਹੁੰਦੇ, ਤੇਰੇ ਭੁੱਜੇ ਉਗਰੀ ਜਾਂਦੇ ਆ। ਸਿਆਣੀ ਬਣ, ਸਿਆਣੀ ਬਣ ਕੇ ਸੋਚ।
ਠੀਕ ਹੈ ਫਿਰ, ਹੁਣ ਤੇਰੀ ਗੱਲ ਤਾਂ ਮੈਂ ਉਲਟਾ ਨਹੀਂ ਸਕਦੀ।
ਬਸ ਠੀਕ ਹੈ ਨਾ? ਬਸ ਠੀਕ ਹੋ ਗਿਆ ਭਾਈ, ਬਾਕੀ ਸਾਰਾ ਕੁਝ ਛੱਡੋ।
ਹੋਰ ਕੀ ਹੈ ਫਿਰ। ਹਾਂ,
ਕੋਈ ਲਾਡੀ ਨਾਲ ਨਹੀਂ ਗੱਲ ਕਰਨੀ, ਕੋਈ ਕਿਸੇ ਨਾਲ ਨਹੀਂ ਗੱਲ ਕਰਨੀ। ਨਾਲੇ ਮੇਰੀ ਗੱਲ ਸੁਣ ਲਾ, ਆਪਦੀ ਨਣਦ ਨੂੰ ਤਾਂ ਜਮਾ ਹੀ ਨਾ ਬੁਲਾਈ ਇੱਥੇ, ਠੀਕ ਹੈ ਨਾ?
ਹਾਂ।
ਉਹ ਰੁੱਸ ਕੇ ਗਈ ਹੋਈ, ਵਧੀਆ ਹੋ ਗਿਆ ਜਿਹੜਾ ਬਾਗੀ।
ਉਹਨੂੰ ਤਾਂ ਇਹਨਾਂ ਨੇ ਫੋਨ ਵੀ ਨਹੀਂ ਕਰਿਆ, ਅਗਲੀ ਮੈਨੂੰ ਤਾਂ ਲਾਂਭਾ ਦੇਊਗੀ।
ਉਹ ਐਵੇਂ ਲਾਂਭਾ ਦੇਊਗੀ?
ਹਾਂ
ਤੂੰ ਦੱਸ ਉਹਦੇ ਨਾਲ ਗਾਹਾਂ ਕੀ ਵਰਤਣਾਗਾ?
ਬਾਈ, ਵਰਤਣਾ ਤਾਂ ਕਿਉਂ ਨਹੀਂ, ਅਗਲੀ ਦੁੱਖ ਦੇ ਸੁੱਖ ਦੇ ਭੱਜੀ ਆਉਂਦੀ ਹੈ ਮੇਰੇ।
ਉਹ ਜਿਹੋ ਜਿਹਾ ਦੁੱਖ ਉਹ ਜਿਹਾ ਤੁਸੀਂ ਕਰਕੇ ਵੀ ਦਿੰਦੇ ਹੋ ਹਰ 6 ਮਹੀਨੇ ਬਾਅਦ, ਉਹ ਤਾਂ ਮੱਥਾ
ਹਾਂ,
ਤੇ ਹੋਰ ਜਦੋਂ
ਵੀ ਡੰਮਦੇ ਹੋ।
ਹੁਣ ਮੈਨੂੰ
ਆਉਂਦੀ ਆ, ਉਹਦੇ ਸੂਟ ਲੈ ਕੇ ਜਾਂਦੀ ਆ ਇੱਥੋਂ।
ਹਾਂ,
ਮਨਿੰਦਰ ਤੇਰਾ ਹੱਕ ਸੀ ਭਾਈ ਉਹਨੂੰ ਫੋਨ ਕਰਨ ਦਾ।
ਮੇਰੀ ਗੱਲ ਸੁਣ, ਐਂ ਕਰਾਂਗੇ, ਤੂੰ ਅਸੀਂ ਅੱਜ ਨਾ ਕੋਈ ਗੱਲਬਾਤ ਕਰੋ, ਠੀਕ ਹੈ ਨਾ? ਜਿੱਦੇ ਕੁੜੀ ਫਿਰ ਦੁਬਾਰਾ ਮਿਲਣੀ ਕਰਨਾ, ਆਪਾਂ ਲੈ ਕੇ ਆਵਾਂਗੇ 4 ਦਿਨਾਂ ਨੂੰ, ਉਹਦੇ ਸਾਰਿਆਂ ਨੂੰ ਸੱਦ ਲਾਂਗੇ, ਚਾਹ ਪਾਣੀ ਪਿਆ ਦਾਂਗੇ। ਬਸ ਤੂੰ ਮਨਿੰਦਰ, ਜਿਵੇਂ ਤੈਨੂੰ ਮੈਂ ਕਹਦਾ ਤੂੰ ਉਵੇਂ ਕਰ ਪੁੱਤ, ਠੀਕ ਹੈ ਨਾ?
ਬਸ ਠੀਕ ਆ। ਬਸ ਠੀਕ ਹੈ ਮਾਮਾ ਜੀ, ਮੈਂ ਤਿਆਰੀ ਕਰਦੀ ਹਾਂ।
ਬਸ ਬਸ, ਤੈਨੂੰ ਮਾਮੇ ਤੇ ਮਾਣ ਆ ਨਾ ਉਹਦੇ ਤੇ, ਬਸ ਤੈਨੂੰ ਬਸ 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 ਉਹ ਦੋ ਭੁੱਲਣਾ ਨਹੀਂ ਬਸ ਦੋ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਮਾਮਾ, ਠੀਕ ਹੈ।
ਹਾਂ, ਪੂਰਾ ਕੰਮ ਰੱਖਣਾ ਆਪਦਾ, ਠੀਕ ਹੈ ਨਾ? ਧਿਆਨ ਨਾਲ। ਤੇ ਹੁਣ ਤੂੰ ਇੱਥੇ ਨਾ ਬੈਠ, ਠੀਕ ਹੈ ਨਾ? ਕੋਈ ਜਿਹੜਾ ਕੋਈ ਤੰਦ ਫੁੱਲ ਤੇਰੇ ਕੋਲ ਹੈਗਾ, ਜਿੰਨਾ ਕੁ ਉਹ ਆਪਦਾ ਇਕੱਠਾ ਕਰ ਤੇ ਆਪਾਂ ਕੁੜੀ ਨੂੰ ਦਈਏ।
ਉਹ ਤਾਂ ਮੈਂ ਕਰ ਦੂੰਗੀ ਬਾਈ, ਪਰ ਮੈਂ ਨਾ ਹੁਣ ਤੋਰਨ ਦੇ ਹੱਕ 'ਚ ਹੈ ਹੀ ਨਹੀਂ ਸੀ, ਮੇਰਾ ਮਨ ਬਹੁਤ।
ਓਹੋ, ਤੂੰ ਤਾਂ ਭਾਈ ਉਹੀ ਗੱਲ ਘੇਣੇ ਪਾ ਕੇ ਬਹਿ ਗਈ ਆ।
ਹਾਂ,
ਤੀ ਤੇਰੇ ਨਾਲ ਬੰਦਾ ਗੱਲ ਕਰ ਲਵੇ ਬਸ, ਜਦੋਂ ਤੇਰੇ ਤੋਂ ਤੇਰਾ ਭਾਰ ਲਹਿੰਦਾ, ਬੋਝ ਹਲਕਾ ਹੁੰਦਾ, ਹੋਰ ਦੱਸ ਤੈਨੂੰ ਕੀ ਚਾਹੀਦਾ ਗਾ?
ਚੱਲ ਠੀਕ ਹੈ ਫਿਰ, ਚੰਗਾ ਬਾਈ। ਇੱਕ ਕੁੜੀ ਨਾਲ ਕਿਹੜਾ ਭਾਰ ਸੀ, ਮੈਂ ਤਾਂ ਸ਼ੌਂਕ ਦਾ ਵਿਆਹ ਕਰਨਾ ਸੀ।
ਤੇਰਾ ਕਾਹਦਾ ਸ਼ੌਂਕ ਰਹਿ ਗਿਆ ਹੁਣ? ਆਖਰੀ ਕਿਆਰੇ 'ਚ ਪਾਣੀ ਹੈ ਤੇਰਾ। ਤੂੰ ਜਿੰਨੀ ਗੱਲ ਮੈਂ ਤੈਨੂੰ ਕਹੀ ਹੈ, ਤੂੰ ਓਨੀ ਗੱਲ ਕਰ।
ਠੀਕ ਹੈ ਜਿਵੇਂ ਤੂੰ ਕਹਿਣਾ, ਪਰ ਜ਼ਿੰਮੇਵਾਰੀ ਸਾਰੀ ਤੇਰੀ ਹੈ।
ਓਹੋ, ਮੇਰੀ ਜ਼ਿੰਮੇਵਾਰੀ ਹੈਗੀ ਤਾਂ ਜਦੋਂ ਮੈਂ ਕਹਿਤਾ, ਠੀਕ ਹੈ ਨਾ? ਨਾਲੇ ਫਿਰ ਬਹੂ ਜ਼ਿੰਮੇਵਾਰੀ ਲਈ ਜਾਂਦੀ ਹੈ। ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਮੈਂ ਹੈਗਾ।
ਚੱਲ ਚੰਗਾ।
ਜਾ ਵਾ ਜਾ।
ਵਾਹ ਵਾਹ ਜੀ, ਮੰਨ ਗਈ ਮੈਂ ਤੈਨੂੰ।
ਮੰਨ ਗਈ ਨਾ? ਲੈ ਪੁੱਤ, ਮੇਰੀ ਗੱਲ ਸੁਣ ਹੁਣ।
ਹਾਂ।
ਹੁਣ ਦੇਖ, ਮੈਂ ਮਿਹਨਤ ਜ਼ਿਆਦਾ ਕਰ ਰਿਹਾ, ਠੀਕ ਹੈ? ਫਿਰ ਮੈਂ ਤੈਨੂੰ ਇਹ ਵੀ ਗੱਲ ਕਹਿ ਤੀ, ਜਿਵੇਂ ਤੂੰ ਕਹੇਂਗੀ ਹੋ ਜੂ, ਠੀਕ ਹੈ? ਜੇ ਤੂੰ ਥੋੜਾ ਜਿਹਾ ਵਧਾ ਦੇ ਮਿੱਠਾ।
ਮੈਂ ਸਮਝ ਗਈ ਮੰਮੀ, ਤਾਂ ਹੀ ਤਾਂ ਮੰਮੀ ਸਾਹਮਣੇ ਗੱਲ ਕੀਤੀ ਸੀ ਵੀ ਜਿਹੜੇ ਸਾਰੇ ਪੈਸੇ ਤਾਂ ਮੈਂ ਤੁਹਾਡੇ ਹੱਥ 'ਚ ਫੜਾਉਂਗੀ, ਉਹ 'ਚ ਆਪਾਂ ਹਰਪ੍ਰੀਤ ਨੂੰ ਹੱਥ ਦੇ ਦਾਂਗੇ।
ਅੱਛਾ, ਆ ਮੇਰੇ ਗੱਲ ਮੈਨੂੰ ਪਤਾ ਨਹੀਂ ਨਾ, ਮੇਰੇ ਖਿਆਲ ਚ ਨਿਕਲ ਗਈ ਦਿਮਾਗ ਚੋਂ।
ਹਾਂ। ਹਾਂ, ਬਸ।
ਲੈ ਬਸ ਹੁਣ ਤੁਸੀਂ ਤਿਆਰੀ ਵਿਆਰੀ ਕਰੋ, ਹੁਣ ਕੰਮ ਹੋਇਆ। ਲੈ ਉਹ ਤੁਹਾਡੇ ਪੈਸਿਆਂ ਦਾ ਇੰਤਜ਼ਾਮ ਕਰ ਰਹੀ ਨੇ।
ਬਸ ਠੀਕ ਹੈ। ਹੁਣ ਮੰਮੀ ਤੋਂ ਨਾ ਬਸ ਲਾਡੀ ਨੂੰ ਤੇ ਬੁਲਾ ਕੇ ਜਿਹੜਾ।
ਮੈਂ ਨਹੀਂ ਬੁਲਾਉਂਦਾ, ਉਹ ਮੈਨੂੰ ਮੂੰਹ ਨਹੀਂ ਬੁਲਾਉਂਦੇ, ਵਾਸਤਾ ਨਹੀਂ ਜਵਾਕ ਦਾ, ਫਿਰ ਮੈਂ ਉਹਨਾਂ ਨੂੰ ਮੈਂ ਨਹੀਂ ਬੁਲਾਉਂਦਾ।
ਚਲ ਬਸ ਮੰਮੀ ਨੂੰ ਕਹਿ ਕੇ ਰੱਖਿਓ ਤੁਸੀਂ, ਉਹਨਾਂ ਨੂੰ ਮੈਂ ਆਪੇ ਸਾਂਭ ਲੂੰਗੀ।
ਚੁੱਪ ਕਰਕੇ ਮੈਂ ਉਹਨਾਂ ਨੂੰ ਮੈਂ ਆਪੇ, ਤੂੰ ਉਹਨਾਂ ਨੂੰ ਸਾਂਭ ਲਈ, ਮੈਂ ਬਸ ਇਹਨੂੰ ਮੈਂ ਬੋਲੂ। ਠੀਕ ਹੈ? ਚੱਲ ਬਸ ਤਿਆਰੀ ਕਰੋ ਬਸ ਹੁਣ ਸ਼ਗਨ ਦੀ।
ਠੀਕ ਹੈ ਮੰਮੀ, ਠੀਕ ਹੈ।
ਠੀਕ ਹੈ, ਠੀਕ ਠੀਕ।